ਹੋ ਛੱਡਤਾ ਮੈਂ ਕਿਹੜਾ ਜਿਹਨੂੰ ਮੂੰਹ ਕਦੇ ਲਾਇਆ ਨਹੀਂ, ਕਿਹੜਾ ਵੈਲੀਆਂ ਦਾ ਬਾਪ ਜਿਹਨੂੰ ਹੱਥ ਅਸੀਂ ਪਾਇਆ ਨਹੀਂ। ਜਿੱਥੇ ਹੁੰਦਾ ਦਿਸੇ ਧੱਕਾ ਉਸੇ ਥਾਂ ਤੇ ਖੜਦਾ, ਵੇਖਿਆ ਨਹੀਂ ਮੂਹਰੇ ਬੰਦਾ ਆਪਣਾ ਪਰਾਇਆ ਨਹੀਂ। ਚੱਲੇ ਆ ਚੱਲੇ ਆ ਚੱਲੇ ਚੱਲੇ ਆ ਕੁੜੇ, ਚੱਲੇ ਜਦੋਂ ਇੱਕ ਪਾਸੇ ਚੱਲੇ ਆ ਕੁੜੇ।
ਤੁਸੀਂ ਗਾਇਕੀ ਲਾਈਨ ਦੇ ਵਿੱਚ ਆਏ ਕਿੱਦਾਂ, ਮਤਲਬ ਕਿ ਮਨ ਦੇ ਵਿੱਚ ਆਇਆ ਕਿ ਮੈਂ singer ਹੀ ਬਣਨਾ ਹੈ?
ਗਾਇਕੀ ਦਾ ਮੈਮ ਐ ਸੀ, ਸ਼ੁਰੂ ਤੋਂ ਸਕੂਲ ਟਾਈਮ ਤੋਂ ਹੀ ਸਾਨੂੰ ਸੀਗਾ। ਅਸੀਂ ਜਦੋਂ ਸਕੂਲ ਸਰਕਲ 'ਚ ਹੁੰਦੇ ਸੀਗੇ, ਕੁਛ ਕੁ ਮੁੰਡੇ ਸੀਗੇ ਜਿਨ੍ਹਾਂ ਨੂੰ ਨਾ ਇੰਸਟਰੂਮੈਂਟ ਵਜਾਉਣ ਦਾ ਬਹੁਤ ਸ਼ੌਂਕ ਸੀਗਾ।
ਜੀ।
ਸੋ ਉਹ ਟੇਬਲ 'ਤੇ ਪਲੇਅ ਕਰਦੇ ਸੀਗੇ ਢੋਲਕੀ ਜਾਂ ਕਿੱਦਾਂ ਵੀ, ਮੈਂ ਉਹਨਾਂ ਦੇ ਨਾਲ ਨਾਲ ਗਾਉਂਦਾ ਹੁੰਦਾ ਸੀਗਾ।
ਹੂੰ ਹੂੰ
ਜਦੋਂ 2019 'ਚ ਕੀਤਾ ਸੀਗਾ, ਉਹ ਕਿਸੇ ਹੋਰ ਰਾਈਟਰ ਤੋਂ ਲਿਆ ਸੀਗਾ ਗਾਣਾ, ਤੋ ਉਹਨਾਂ ਦੇ ਨਾ ਕੋਲੇ ਹੋਰ ਵੀ ਗਾਣੇ ਪਏ ਸੀਗੇ ਜਿਹੜੇ ਕਿ ਮੈਨੂੰ ਹਿੱਟ ਕੀਤੇ।
ਹੂੰ
ਮੈਂ ਕਿਹਾ ਵੀ ਬਾਈ ਮੈਂ ਇਹ ਕਰਨੇ ਆ ਆਉਣ ਵਾਲੇ ਟਾਈਮ 'ਚ।
ਹੂੰ।
ਉਹਨਾਂ ਨੇ ਨਾ ਉਹ ਬਹਾਨੇ ਜਿਹੇ ਲਾਉਣੇ ਸ਼ੁਰੂ ਕਰਤੇ ਅਤੇ ਫਿਰ ਮੈਂ ਉਦੋਂ ਤੋਂ ਆਪੇ ਲਿਖਦਾ ਹਾਂ, ਅੱਜ 3-4 ਸਾਲ ਹੋ ਗਏ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਚਲੋ ਅੱਜ ਤਾਂ ਉਹ ਸਾਡੇ ਵਿੱਚ ਨਹੀਂ ਹੈਗੇ, ਪਰ ਕੀ ਤੁਸੀਂ ਜਦੋਂ ਸੀਗੇ ਉਹਨਾਂ ਨੂੰ ਕਦੇ ਮਿਲੇ ਹੋ?
ਜਦੋਂ ਬਾਈ ਦਾ ਨਿੰਜੇ ਦਾ ਗਾਣਾ ਆਇਆ ਸੀਗਾ ਲਾਇਸੈਂਸ, ਉਹ ਸਿੱਧੂ ਬਾਈ ਨੇ ਦਿੱਤਾ ਸੀਗਾ।
ਹੂੰ
ਉਹ ਨਿੰਜਾ ਬਾਈ ਬਲੈਸਿੰਗ ਲੈਣ ਆਏ ਸੀ ਉਸਤਾਦ ਜੀ ਤੋਂ, ਉੱਥੇ ਸਿੱਧੂ ਬਾਈ ਵੀ ਮੌਜੂਦ ਸੀਗਾ। ਪਰ ਸਾਡਾ ਧਿਆਨ ਨਾ ਨਿੰਜੇ ਬਾਈ ਵੱਲ ਵੱਧ ਸੀਗਾ, ਵੀ ਪਤਾ ਨਹੀਂ ਸੀਗਾ ਵੀ ਬਾਈ ਸਿੱਧੂ ਨੇ ਗਾਣਾ ਦਿੱਤਾ ਆ ਜਾਂ ਕਿੱਦਾਂ, ਵੀ ਆਉਣ ਵਾਲੇ ਟਾਈਮ 'ਚ ਕੀ ਨਾਮ ਹੋ ਜੂ ਬਾਈ ਦਾ।
ਹੂੰ
ਅਸੀਂ ਬਾਈ ਨੂੰ ਨਹੀਂ ਮਿਲੇ ਉਦੋਂ ਅਤੇ ਨਿੰਜੇ ਨੂੰ ਮਿਲੇ ਸੀਗੇ।
ਹੂੰ
ਤੋਂ ਇਲਾਵਾ ਲੁਧਿਆਣੇ ਆਏ ਸੀਗੇ ਬਾਈ, ਸ਼ੋਅ ਕਰਨ ਆਏ ਸੀਗੇ, ਉਦੋਂ ਵੀ ਰਸ਼ ਇੰਨਾ ਸੀਗਾ, ਕਰਾਊਡ ਬਹੁਤ ਜ਼ਿਆਦਾ ਸੀਗਾ ਵੀ ਉਦੋਂ ਵੀ ਨਹੀਂ ਮਿਲ ਪਾਏ।
ਹੂੰ।
ਸੋ ਦੋ ਵਾਰੀ ਬਾਈ ਅੱਖਾਂ ਦੇ ਸਾਹਮਣੇ ਤਾਂ ਸੀਗੇ, ਬਟ ਮਿਲੇ ਨਹੀਂ ਅਸੀਂ।
ਅੱਛਾ, ਘਰ ਦੇ ਕਿੰਨੇ ਕੁ ਜ਼ਿਆਦਾ ਸਪੋਰਟ ਕਰਦੇ ਨੇ?
ਘਰ ਦੇ ਬਹੁਤ ਜ਼ਿਆਦਾ ਕਰਦੇ ਆ। ਮੈਂ ਕਹਿੰਦਾ ਵੀ ਸ਼ਾਇਦ ਹਲੇ ਮੈਂ ਉਹਨਾਂ ਦੀ ਸਪੋਰਟ ਦੇ ਹਿਸਾਬ ਨਾਲ ਘੱਟ ਅਚੀਵ ਕਰਦਾ ਪਿਆ। ਹੋ ਖੜਦੇ ਆ ਨਾਲ ਜਿਹੜੇ ਖੜੇ ਰਹਿਣਗੇ, ਜੜ ਤੇ ਮੈਂ ਕੋਕੇ ਜਿੱਥੇ ਜੜੇ ਰਹਿਣਗੇ। ਦੁੱਕੀ ਦਿਆਂ ਬੰਦਿਆਂ ਨਾਲ ਵੈਰ ਨਹੀਂ ਪਾਉਣਾ ਕਦੇ, ਦੁੱਕੀ ਦਿਆਂ ਬੰਦਿਆਂ ਨਾਲ ਵੈਰ ਨਹੀਂ ਪਾਉਣਾ। ਵੈਲੀ ਚੋਟੀ ਦੇ ਜਿਨ੍ਹਾਂ ਨਾਲ ਸਦਾ ਅੜੀ ਰੱਖਦਾ, ਤੇਰੇ ਸ਼ਹਿਰ ਦੀ ਮੰਡੀਰ ਅੱਖ ਨੀਵੀਂ ਰੱਖਦੀ, ਜਦੋਂ ਤੂੰ ਰਕਾਨੇ ਮੁੱਛ ਖੜੀ ਰੱਖਦਾ। ਤੇਰੇ ਸ਼ਹਿਰ ਦੀ ਮੰਡੀਰ ਅੱਖ ਨੀਵੀਂ ਰੱਖਦੀ, ਜਦੋਂ ਤੂੰ ਰਕਾਨੇ ਮੁੱਛ ਖੜੀ ਰੱਖਦਾ।
ਅੱਜ ਤੱਕ ਲਾਈਫ ਤੋਂ ਸਿੰਗਿੰਗ ਨੂੰ ਲੈ ਕੇ, ਕਰੀਅਰ ਨੂੰ ਲੈ ਕੇ ਕੀ ਕੁਝ ਸਿੱਖ ਲਿਆ?
ਇਹੀ ਸਿੱਖਿਆ ਮੈਡਮ ਵੀ ਅੱਜ ਕੱਲ੍ਹ ਜਿੱਦਾਂ ਟਾਈਮ ਹੋ ਗਿਆ ਵੀ ਹਰੇਕ ਬੰਦਾ, ਬਹੁਤ ਬੰਦੇ ਲਿਖਦੇ ਆ ਹੈ ਨਾ, ਬਹੁਤ ਵਧੀਆ ਵਧੀਆ ਲਿਖਦੇ ਆ। ਆਪਾਂ ਨੂੰ ਕਿਸੇ ਦੇ ਪਿੱਛੇ ਪਿੱਛੇ ਨਹੀਂ ਭੱਜਣਾ ਚਾਹੀਦਾ ਵੀ ਬਾਈ ਮੈਂ ਲਿਖਦਾ ਆ ਜਾਂ ਮੈਂ ਗਾਉਂਦਾ ਆ ਨਾ।
ਹੂੰ
ਜੇ ਤੁਸੀਂ ਵਧੀਆ ਚੀਜ਼ ਕਿਸੇ ਨੂੰ ਡਿਲੀਵਰ ਕਰਦੇ ਹੋ, ਉਹ ਫਿਰ ਆਪੇ ਤੁਹਾਨੂੰ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚਾ ਦੂ।
ਹੂੰ ਹੂੰ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇ ਅੱਜ ਦੇ ਟਾਈਮ ਦੇ ਵਿੱਚ ਸਿੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਜ਼ਿੰਦਗੀ ਦੇ ਵਿੱਚ ਜਿਹੜਾ ਆ ਹਰ ਕੋਈ ਅੱਗੇ ਵਧਣਾ ਚਾਹੁੰਦਾ ਤੇ ਹਰ ਕੋਈ ਜਿਹੜਾ ਆਪਣੀ ਗਾਇਕੀ ਨੂੰ, ਆਪਣੇ ਅੰਦਰ ਦੇ ਟੈਲੈਂਟ ਨੂੰ ਜਿਹੜਾ ਅੱਗੇ ਵਧਾਉਣਾ ਚਾਹੁੰਦਾ ਹੈ। ਤੇ ਅੱਜ ਸਾਡੇ ਨਾਲ ਲੁਧਿਆਣੇ ਤੋਂ ਸੈਬੇ ਜੀ ਮੌਜੂਦ ਨੇ, ਜੋ ਕਿ ਸਿੱਧੂ ਮੂਸੇਵਾਲੇ ਨੂੰ ਜਿਹੜਾ ਲਗਾਤਾਰ ਹੀ ਸੁਣਦੇ ਆ ਰਹੇ ਨੇ ਤੇ ਉਹਨਾਂ ਤੋਂ ਮੋਟੀਵੇਟ ਹੋ ਕੇ ਜਿਹੜਾ ਅੱਜ ਉਹਨਾਂ ਦੇ ਵਰਗੀ ਜਿਹੜੀ ਗਾਇਕੀ ਤਾਂ ਨਹੀਂ ਕਰ ਪਾ ਰਹੇ, ਲੇਕਿਨ ਪੂਰੀ ਕੋਸ਼ਿਸ਼ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਮੈਂ ਵੀ ਉਹਨਾਂ ਵਰਗਾ ਬਣਾਂ। ਤਾਂ ਅੱਜ ਸਾਡੇ ਨਾਲ ਮੌਜੂਦ ਨੇ ਉਹ।
ਤੇ ਆਪਾਂ ਸਭ ਤੋਂ ਪਹਿਲਾਂ ਉਹਨਾਂ ਦਾ ਗਾਣਾ ਸੁਣਾਂਗੇ, ਫਿਰ ਉਸ ਤੋਂ ਬਾਅਦ ਜਿਹੜੀ ਬਾਕੀ ਦੀਆਂ ਗੱਲਾਂ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਆਪਾਂ ਗੱਲ ਕਰ ਰਹੇ, ਸਿੱਧੂ ਮੂਸੇਵਾਲੇ ਦੇ ਤੁਸੀਂ ਬਹੁਤ ਵੱਡੇ ਫੈਨ ਹੋ। ਦੋ ਲਾਈਨਾਂ ਪਹਿਲਾਂ ਸਿੱਧੂ ਮੂਸੇਵਾਲੇ ਦੀ।
ਐਕਚੁਅਲੀ ਮੈਡਮ, ਗਾਣੇ ਤਾਂ ਉਹਨਾਂ ਦੇ ਜਿੱਦਾਂ ਆਪਾਂ ਦੇਖਦੇ ਹਾਂ ਸਾਰੇ ਹਰ ਟ੍ਰੈਂਡ ਦੇ ਚੱਲਦੇ ਆ, ਪਰ ਜਿਹੜਾ ਗਾਣਾ ਉਹਨਾਂ ਦਾ ਇਹ ਆਪਾਂ ਨੂੰ ਹਿੱਟ ਕਰਦਾ ਆ 295, ਉਹ ਜਦੋਂ ਮਰਜ਼ੀ ਸੁਣੀਏ ਐਂ ਲੱਗਦਾ ਵੀ ਬਾਈ ਹੁਣ ਜਿਉਂਦਾ ਤੇ ਬਾਈ ਹੁਣ ਉਹ ਗੱਲਾਂ ਕਹਿ ਰਿਹਾ ਆਪਾਂ ਨੂੰ, ਹਨਾ।
ਜੀ। ਹੂੰ
ਤੋਂ ਫਿਰ ਆਪਾਂ ਸਟਾਰਟਿੰਗ ਉਹਨਾਂ ਲਾਈਨਾਂ ਤੋਂ ਹੀ ਕਰਦੇ ਹਾਂ।
ਬਿਲਕੁਲ, ਉਸ ਗਾਣੇ ਨਾਲ ਇਹ ਵੀ ਹੈ ਕਿ ਆਪਣੀ ਜਿਹੜੇ ਹੋਣ ਵਾਲੀਆਂ ਗੱਲਾਂ ਸੀਗੀਆਂ ਉਹ ਪਹਿਲਾਂ ਹੀ ਦੱਸ ਗਈ।
ਹਾਂਜੀ, ਤੇ ਉਹ ਜਦੋਂ ਵੀ ਆਪਾਂ ਸੁਣਦੇ ਹਾਂ ਐਂ ਲੱਗਦਾ ਵੀ ਅੱਜ ਦੀ ਹੀ ਗੱਲ ਆ ਬਾਈ, ਹੁਣ ਦੀ ਹੀ ਗੱਲ ਕਰਦਾ ਆ।
ਜੀ।
ਸੋ ਆਪਾਂ ਉਹਨਾਂ ਨਾਲ ਹੀ ਸ਼ੁਰੂ ਕਰਦੇ ਹਾਂ। ਹੋ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਉੱਤੇ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਸੋਹਣੀ ਆਵਾਜ਼ ਹੈ।
Thank you ma'am, thank you.
ਅੱਛਾ, ਪਹਿਲਾਂ ਤਾਂ ਇਹ ਦੱਸੋ ਕਿ ਕਿੱਦਾਂ ਮਤਲਬ ਕਿ ਗਾਇਕੀ ਲਾਈਨ ਦੇ ਵਿੱਚ ਆਏ, ਕਿੱਦਾਂ ਮਤਲਬ ਕਿ ਮਨ ਦੇ ਵਿੱਚ ਆਏ ਕਿ ਮੈਂ singer ਹੀ ਬਣਨਾ ਹੈ?
ਗਾਇਕੀ ਦਾ ਮੈਮ ਐਂ ਸੀ, ਸ਼ੁਰੂ ਤੋਂ ਸਕੂਲ ਟਾਈਮ ਤੋਂ ਹੀ ਸਾਨੂੰ ਸੀਗਾ। ਅਸੀਂ ਜਦੋਂ ਸਕੂਲ ਸਰਕਲ 'ਚ ਹੁੰਦੇ ਸੀਗੇ, ਕੁਛ ਕੁ ਮੁੰਡੇ ਸੀਗੇ ਜਿਨ੍ਹਾਂ ਨੂੰ ਨਾ ਇੰਸਟਰੂਮੈਂਟ ਵਜਾਉਣ ਦਾ ਬਹੁਤ ਸ਼ੌਂਕ ਸੀਗਾ।
ਜੀ।
ਸੋ ਉਹ ਟੇਬਲ 'ਤੇ ਪਲੇਅ ਕਰਦੇ ਸੀਗੇ ਢੋਲਕੀ ਜਾਂ ਕਿੱਦਾਂ ਵੀ, ਮੈਂ ਉਹਨਾਂ ਦੇ ਨਾਲ ਨਾਲ ਗਾਉਂਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਅਤੇ ਸ਼ੁਰੂ ਤੋਂ ਉਹ ਵੀ ਐਪਰੀਸ਼ੀਏਟ ਕਰਦੇ ਸੀਗੇ ਇਹ ਗੱਲ ਨੂੰ ਵੀ ਨਹੀਂ ਵੀ ਤੇਰਾ ਹੈਗਾ ਟੱਚ ਉੱਧਰ ਨੂੰ ਹੈ, ਵੋਕਲ ਹੈਗੀ ਉੱਦਾਂ ਦੀ, ਤੈਨੂੰ ਇਸ ਲਾਈਨ ਵੱਲ ਤੁਰਨਾ ਚਾਹੀਦਾ ਆ।
ਹੂੰ ਹੂੰ
ਸੋ ਅਸੀਂ ਉਸ ਟਾਈਮ ਤੋਂ ਹੀ ਗਾਉਂਦੇ ਰਹਿੰਦੇ, ਗਾਉਂਦੇ ਰਹਿੰਦੇ ਸੀਗੇ। ਸੋ ਮੈਨੂੰ ਉਸ ਟਾਈਮ ਤੋਂ ਥੋੜ੍ਹਾ ਥੋੜ੍ਹਾ ਦਿਮਾਗ 'ਚ ਸੀਗਾ ਵੀ ਨਹੀਂ ਇਸ ਲਾਈਨ ਵੱਲ ਨੂੰ ਆਪਾਂ ਜਾਵਾਂਗੇ, ਹੈ ਨਾ, ਕਦੇ ਨਾ ਕਦੇ ਵੀ ਕੋਸ਼ਿਸ਼ ਕਰਦੇ ਰਹੇ।
ਹੂੰ
ਸੋ ਹੁਣ ਇਸ ਟਾਈਮ 'ਤੇ ਆ ਕੇ ਲੱਗਦਾ ਵੀ ਨਹੀਂ ਹੁਣ ਟਾਈਮ ਹੈਗਾ, ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਆ ਓਫੀਸ਼ੀਅਲੀ।
ਜੀ। ਜੀ।
ਸੋ ਹੁਣ
ਜੀ, ਤੇ ਸਿੱਧੂ ਮੂਸੇਵਾਲੇ ਨੂੰ ਸੁਣਦੇ ਆ ਰਹੇ ਹੋ ਕਿ ਉਹਨਾਂ ਦੇ ਗਾਣੇ ਗਾਉਂਦੇ ਹੋ ਕਿ ਕੁਝ ਆਪਣਾ ਵੀ ਕਰਦੇ ਹੋ?
ਨਹੀਂ ਮੈਡਮ, ਮੈਂ ਆਪ ਵੀ ਲਿਖਦਾ ਆ, ਮੇਰੇ ਟਰੈਕ ਵੀ ਆਏ ਹੋਏ ਆ।
ਅੱਛਾ।
2019 'ਚ ਆਇਆ ਸੀਗਾ ਸ਼ਿਟ ਚੈਟਸ ਜਸ ਰੈਕਡ 'ਤੇ, ਅਤੇ ਹੁਣ ਲਾਸਟ ਮੰਥ ਆਇਆ ਵਾ ਬਾਜ, ਇਹ ਨਾਰਥਵੁੱਡ ਫਿਲਮਸ ਚੈਨਲ ਦਾ, ਉਸ 'ਤੇ ਆਇਆ ਹੋਇਆ ਵਾ।
ਜੀ। ਹੂੰ
ਸੋ ਆਪ ਵੀ ਲਿਖਦੇ ਗਾਉਂਦੇ ਰਹੀਦਾ ਆ।
ਕਿਆ ਬਾਤ ਹੈ, ਮਤਲਬ ਲਿਖਣ ਦਾ ਸ਼ੌਂਕ ਵੀ ਆਪ ਨੂੰ ਹੈ ਤੇ ਗਾਉਣ ਦਾ ਵੀ ਹੈ।
ਹਾਂਜੀ ਹਾਂਜੀ ਮੈਡਮ।
ਕਿੱਦਾਂ ਮਤਲਬ ਲਿਖਣ ਦਾ ਸ਼ੌਂਕ ਪਿਆ, ਸਿੱਧੂ ਮੂਸੇਵਾਲੇ ਨੂੰ ਦੇਖ ਕੇ ਕਿ ਕੋਈ ਹੋਰ?
ਹਾਂਜੀ ਮੈਡਮ, ਇਹਦੇ ਪਿੱਛੇ ਦੋ ਰੀਜ਼ਨ ਆ। ਇੱਕ ਜਿਹੜਾ ਸਟਾਈਲ ਆ, ਉਹ ਤਾਂ ਬਾਈ ਸਿੱਧੂ ਤੋਂ ਕੋਸ਼ਿਸ਼ ਕਰੀਦਾ ਵੀ ਉੱਦਾਂ ਦਾ ਕੁਛ ਲਿਖੀਏ, ਕਿਉਂਕਿ ਲੋਕਾਂ ਨੂੰ ਵੀ ਵਧੀਆ ਲੱਗਦਾ ਅਤੇ ਆਪ ਨੂੰ ਵੀ ਵਧੀਆ ਲੱਗਦਾ ਆ।
ਜੀ। ਹੂੰ
ਸੋ ਜਦ ਮੈਂ ਆਪ ਦੇ ਹਿਸਾਬ ਨਾਲ ਲਿਖਣਾ ਹੋਵੇ, ਫਿਰ ਮੈਂ ਉੱਦਾਂ ਦਾ ਹੀ ਲਿਖਦਾ ਹੁੰਦਾ ਕੁਛ ਉਸੇ ਟੱਚ 'ਚ। ਬਟ ਇਹਦਾ ਜਿਹੜਾ ਮੈਂ ਆਪ ਲਿਖਣ ਲੱਗਾ ਸੀ, ਇਹਦਾ ਰੀਜ਼ਨ ਇਹ ਸੀਗਾ ਵੀ ਜਦੋਂ 2019 'ਚ ਕੀਤਾ ਸੀਗਾ, ਉਹ ਕਿਸੇ ਹੋਰ ਰਾਈਟਰ ਤੋਂ ਲਿਆ ਸੀਗਾ ਗਾਣਾ।
ਤੋ ਉਹਨਾਂ ਦੇ ਨਾ ਕੋਲੇ ਹੋਰ ਵੀ ਗਾਣੇ ਪਏ ਸੀਗੇ ਜਿਹੜੇ ਕਿ ਮੈਨੂੰ ਹਿੱਟ ਕੀਤੇ ਸੀ। ਮੈਂ ਕਿਹਾ ਵੀ ਬਾਈ ਮੈਂ ਇਹ ਕਰਨੇ ਆ ਆਉਣ ਵਾਲੇ ਟਾਈਮ 'ਚ।
ਹੂੰ।
ਉਹ ਕਹਿੰਦੇ ਠੀਕ ਆ ਕਰ ਲਿਓ, ਹੈ ਨਾ। ਪਰ ਥੋੜ੍ਹਾ ਟਾਈਮ ਲੰਘਾ, ਉਹਨਾਂ ਨੇ ਨਾ ਉਹ ਬਹਾਨੇ ਜਿਹੇ ਲਾਉਣੇ ਸ਼ੁਰੂ ਕਰਤੇ ਵੀ ਨਹੀਂ, ਘਰ ਦੇ ਕਹਿੰਦੇ ਵੀ ਤੁਸੀਂ ਕਰ ਲਓ ਗਾਣੇ, ਹੈ ਨਾ, ਵੀ ਨਹੀਂ ਇਹ ਗਾਣੇ ਵਧੀਆ ਤੈਨੂੰ ਕਰਨੇ ਚਾਹੀਦੇ ਆ, ਵੀ ਕਿਸੇ ਹੋਰ ਨੂੰ ਕਿਉਂ ਦੇਣੇ।
ਜੀ। ਹੂੰ।
ਮੈਂ ਕਿਹਾ ਬਾਈ ਜੇ ਮੈਂ ਕਰੂੰਗਾ ਹੋ ਸਕਦਾ ਫਿਰ ਵੀ ਚੱਲਣ ਜਾਂ ਨਾ ਚੱਲਣ, ਤੁਸੀਂ ਕਰੋਗੇ ਗਰੰਟੀ ਤਾਂ ਨਹੀਂ ਹੈ, ਬਟ ਇਹ ਆ ਵੀ ਜੇ ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ, ਜੇ ਮੈਂ ਉੱਤੇ ਇਨਵੈਸਟ ਕਰਨਾ ਚਾਹੁੰਦਾ, ਹੈ ਨਾ, ਜਿੰਨੇ ਜੋਗਾ ਆ ਮੈਨੂੰ ਕਰਨਾ ਚਾਹੀਦਾ।
ਬਿਲਕੁਲ।
ਕਹਿੰਦੇ ਨਹੀਂ ਬਾਈ ਇੱਦਾਂ ਉੱਦਾਂ, ਨਾ ਨੁੱਕਰ ਜਿਹੀ ਕੀਤੀ।
ਹੂੰ।
ਅਤੇ ਫਿਰ ਮੈਨੂੰ ਸੀਗਾ ਵੀ ਨਹੀਂ, ਵੀ ਕਦੋਂ ਤੱਕ ਆਪਾਂ ਐਂ ਕਿਸੇ ਦੇ ਕੋਲੇ ਕਹਿੰਦੇ ਰਵਾਂਗੇ ਵੀ ਬਾਈ ਗਾਣਾ ਚਾਹੀਦਾ ਨਾ, ਇੰਨੇ ਪੈਸੇ ਵਜੋਂ ਤਾਂ ਇੰਨੇ ਹੈ ਨਹੀਂ ਸਟਰੋਂਗ ਵੀ ਬਾਈ ਬਾਏ ਕਰ ਲਾਂਗੇ ਕਿਸੇ, ਹੈ ਨਾ, ਵਧੀਆ singer ਤੋਂ ਜਾਂ ਰਾਈਟਰ ਤੋਂ।
ਹੂੰ।
ਫਿਰ ਮੈਂ ਆਪ ਲਿਖਣ ਦੀ ਹੌਲੀ ਹੌਲੀ ਕੋਸ਼ਿਸ਼ ਕੀਤੀ, ਉਹ 'ਚ ਫਿਰ ਰੁਚੀ ਵੱਧਦੀ ਰਹੀ।
ਹੂੰ।
ਫਿਰ ਜਿਹੜੇ ਯਾਰ ਦੋਸਤ ਸੀਗੇ, ਫਰੈਂਡ ਸਰਕਲ ਸੀਗਾ, ਉਹਨਾਂ ਨੇ ਉਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਵੀ ਨਹੀਂ ਹੈਗਾ ਵੀ ਲਿਖ ਤੂੰ, ਵੀ ਵਧੀਆ ਹੋ ਸਕਦਾ ਕੁਛ।
ਹੂੰ। ਹੂੰ। ਹੂੰ।
ਅਤੇ ਫਿਰ ਮੈਂ ਉਦੋਂ ਤੋਂ ਆਪੇ ਲਿਖਦਾ ਹਾਂ, ਅੱਜ 3-4 ਸਾਲ ਹੋ ਗਏ ਕਾਫੀ ਕੰਟੈਂਟ 'ਤੇ ਉਹ।
ਕਿਆ ਬਾਤ ਹੈ! ਕਿ ਜਦੋਂ ਸਭ ਤੋਂ ਪਹਿਲਾਂ Song ਲਿਖਿਆ ਸੀਗਾ, ਕੀ ਸੋਚ ਕੇ ਲਿਖਿਆ ਸੀਗਾ ਤੇ ਕਿਸ ਚੀਜ਼ ਤੇ ਲਿਖਿਆ ਸੀ?
ਹਾਂਜੀ। ਉਹ ਲਿਖਿਆ ਸੀ ਮੈਡਮ, ਉਦੋਂ ਤਾਂ ਇਹ ਸੀਗਾ ਵੀ ਲਾਈਨਾਂ ਇੱਕ ਜੋੜਨੀਆਂ ਬਹੁਤ ਵੱਡੀ ਗੱਲ ਹੁੰਦੀ ਆ, ਵੀ ਰਾਈਮਿੰਗ ਸ਼ੁਰੂ ਤੋਂ ਜਿੱਦਾਂ ਹੁਣ ਗਾਉਂਦੇ ਸੀ ਰਾਈਮਿੰਗ ਦਾ ਤਾਂ ਪਤਾ ਸੀਗਾ, ਪਰ ਲਾਈਨਾਂ ਨਹੀਂ ਜੁੜਦੀਆਂ ਸੀਗੀਆਂ ਉੱਦਾਂ।
ਬਿਲਕੁਲ।
ਫਿਰ ਉਹ ਟੇਢੀਆਂ ਵਿੰਗੀਆਂ ਜਿੱਦਾਂ ਦੀਆਂ ਵੀ ਸੀਗੀਆਂ, ਕੋਸ਼ਿਸ਼ ਤਾਂ ਕੀਤੀ ਸੀ ਰੋਮਾਂਟਿਕ Song ਤੋਂ, ਅਤੇ ਉਹ ਉੱਦਾਂ ਦਾ ਲਿਖਿਆ।
ਹੂੰ।
ਉਹ ਆਪ ਨੂੰ ਜਿਨ੍ਹਾਂ ਨੂੰ ਸੁਣਾਇਆ, ਹੁਣ ਜਿਹੜੇ ਫਰੈਂਡ ਸਰਕਲ ਸੀ ਉਹ ਤਾਂ ਕਹਿੰਦੇ ਹਾਂ ਵਧੀਆ, ਪਰ ਮੈਨੂੰ ਪਤਾ ਸੀਗਾ ਵੀ ਉਹ ਵਧੀਆ ਨਹੀਂ ਹੈਗਾ, ਕਿਉਂਕਿ ਰੋਮਾਂਟਿਕ ਮੇਰਾ ਟੱਚ ਉਨਾ ਜ਼ਿਆਦਾ ਹੈ ਵੀ ਨਹੀਂ।
ਹੂੰ। ਹੂੰ।
ਅਤੇ ਪਹਿਲਾ ਗਾਣਾ ਮੈਂ ਰੋਮਾਂਟਿਕ ਲਿਖਿਆ ਸੀਗਾ, ਫਿਰ ਉਸ ਤੋਂ ਬਾਅਦ ਹੋਰ।
ਜੀ। ਤੇ ਆਪਣੇ ਲਿਖਿਆ ਹੋਇਆ ਗਾਣਾ ਕੋਈ ਵੀ, ਉਹਦੀਆਂ ਦੋ ਲਾਈਨਾਂ।
ਹਾਂਜੀ ਮੈਡਮ, ਮੈਂ ਸੁਣਾਉਂਦਾ ਤੁਹਾਨੂੰ। ਕਹਿੰਦਾ, ਹੋ ਮਿਹਨਤ ਵੀ ਕਰੀਦੀ ਆ ਹੱਡ ਤੋੜ ਤੋੜ, ਨਿਤ ਰੱਬ ਨੂੰ ਧਿਆਵਾਂ ਬਿੱਲੋ ਦੋਵੇਂ ਹੱਥ ਜੋੜ, ਵੰਡਣ ਲੱਗੇ ਵੀ ਕਦੇ ਹੱਥ ਰੋਕਾਂ ਨਾ, ਕਿਉਂਕਿ ਰੱਬ ਦੇਈ ਜਾਂਦਾ ਬਿੱਲੋ ਸਾਨੂੰ ਮੋੜ ਮੋੜ। ਹੋ ਮਾਰਨ ਲਈ ਬੈਠੇ ਹਥਿਆਰ ਨਾ ਮਿਲੇ, ਕਿਉਂਕਿ ਸਾਹਾਂ ਨਾਲ ਹਿਸਾਬ ਸਾਡਾ ਪੱਕਾ ਚੱਲਦਾ ਸਾਡਾ ਲੇਖਾਂ ਉੱਤੇ। ਹੋ ਲੇਖਾਂ ਉੱਤੇ ਸਾਡਾ ਪੂਰਾ ਧੱਕਾ ਚੱਲਦਾ ਸਾਡਾ ਲੇਖਾਂ ਉੱਤੇ। ਹੋ ਲੇਖਾਂ ਉੱਤੇ ਸਾਡਾ ਪੂਰਾ ਧੱਕਾ ਚੱਲਦਾ ਸਾਡਾ ਲੇਖਾਂ ਉੱਤੇ। ਹੋ ਗੁੱਸਾ ਵੈਰੀਆਂ ਦਾ ਪਾਣੀ ਜਿੰਨਾ ਪੰਜੇ ਆਬਾਂ 'ਚ, ਨਿੱਤ ਤੱਕ ਤੱਕ ਉੱਠਦੇ ਉਹ ਮੈਨੂੰ ਖਾਬਾਂ 'ਚ। ਇੱਕੋ ਗੱਲ ਸੋਚ ਵੈਰੀ ਪਿੱਛੇ ਹਟਦਾ, ਇਹ ਉਹੀ ਕੌਮ ਰੱਖੇ ਅਸਲੇ ਕਿਤਾਬਾਂ 'ਚ। ਉਹਨਾਂ ਨਾਲ ਲੰਡੂ ਪੰਜ ਸੱਤ ਤੁਰਦੇ, ਮੇਰੇ ਨਾਲ ਭਾਈ ਮੇਰਾ ਸੱਕਾ ਚੱਲਦਾ ਸਾਡਾ ਲੇਖਾਂ ਉੱਤੇ। ਉਹ ਲੇਖਾਂ ਉੱਤੇ ਸਾਡਾ ਪੂਰਾ ਧੱਕਾ ਚੱਲਦਾ ਸਾਡਾ ਲੇਖਾਂ ਉੱਤੇ। ਇੱਦਾਂ ਦੇ ਲਿਖੇ।
ਕਿਆ ਬਾਤ ਹੈ! ਅੱਛਾ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਮਤਲਬ ਗਾਉਂਦੇ ਤੁਹਾਡਾ ਸਟਾਈਲ ਤੁਹਾਡਾ ਸਿੱਧੂ ਮੂਸੇਵਾਲੇ ਵਰਗਾ ਹੀ ਹੈ?
ਐ ਹੁੰਦਾ ਮੈਡਮ, ਜਦੋਂ ਆਪਾਂ ਲਿਖਦੇ ਹਾਂ ਜਾਂ ਜਦ ਬੰਦਾ ਗਾਉਣ ਵਾਲਾ ਹੁੰਦਾ, ਉਹਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਮੈਂ ਕਿਸੇ ਨੂੰ ਜਾਂ ਕਾਪੀ ਕਰਦਾ ਪਿਆ ਜਾਂ ਇਹ ਜਿਹੜਾ ਮੇਰਾ ਲਿਖਿਆ ਗਾਣਾ ਜਾਂ ਮੈਂ ਗਾ ਰਿਹਾ ਉਹ 'ਚ ਵਾਈਬ ਆ ਰਹੀ ਆ। ਸੋ ਹੁੰਦਾ ਰਹਿੰਦਾ ਜਦ ਬਾਈ ਨੂੰ ਕਾਪੀ ਕਰੀਦਾ ਕਈ ਵਾਰੀ, ਹੈ ਨਾ, ਕਿਉਂਕਿ ਆਪ ਨੂੰ ਬਹੁਤ ਵਧੀਆ ਲੱਗਦਾ ਵਾ ਬਾਈ, ਅਤੇ ਉਹਨਾਂ ਦੇ ਗਾਈ ਦੇ ਗਾਣੇ ਫਿਰ ਕਈ ਵਾਰ ਹੁੰਦਾ ਵੀ ਕਾਪੀ ਕਹਿੰਦੇ ਆ ਵੀ ਫਰੈਂਡ।
ਜੀ। ਹੂੰ। ਜੀ। ਚਲੋ, ਅੱਜ ਤਾਂ ਉਹ ਸਾਡੇ ਵਿੱਚ ਨਹੀਂ ਹੈਗੇ, ਪਰ ਕੀ ਤੁਸੀਂ ਜਦੋਂ ਸੀਗੇ ਉਹਨਾਂ ਨੂੰ ਕਦੇ ਮਿਲੇ ਹੋ?
ਹਾਂਜੀ।
ਮੈਡਮ, ਮੈਂ ਆਪਣੇ ਆਪ ਨੂੰ ਇਸ ਚੀਜ਼ 'ਚ ਨਾ ਬਹੁਤ ਬਦਕਿਸਮਤ ਸਮਝਦਾ ਹਾਂ, ਕਿਉਂਕਿ ਬਾਈ ਜਿੱਦਾਂ ਲੁਧਿਆਣੇ GNA study ਕਰਦੇ ਸੀਗੇ, ਉਦੋਂ ਉਹਨਾਂ ਦੇ ਉਸਤਾਦ ਜੀ ਸੀਗੇ ਬਿੱਟੂ ਜੀ, ਜੰਮੂ ਕਲੋਨੀ ਵੱਲ, ਅਤੇ ਉਹਨਾਂ ਤੋਂ ਬਾਈ ਸਿੱਖਦਾ ਹੁੰਦਾ ਸੀਗਾ।
ਹੂੰ। ਜੀ ਜੀ। ਜੀ।
ਉਦੋਂ ਜਿਹੜਾ ਉਸਤਾਦ ਜੀ ਸੀਗੇ ਨਾ, ਉਹਨਾਂ ਦਾ ਭਤੀਜਾ ਮੇਰਾ ਫਰੈਂਡ ਸੀਗਾ। ਸੋ ਅਸੀਂ ਜਦੋਂ ਬਾਈ ਦਾ ਨਿੰਜੇ ਦਾ ਗਾਣਾ ਆਇਆ ਸੀਗਾ ਲਾਇਸੈਂਸ, ਉਹ ਸਿੱਧੂ ਬਾਈ ਨੇ ਦਿੱਤਾ ਸੀਗਾ।
ਜੀ। ਹੂੰ।
ਉਹ ਨਿੰਜਾ ਬਾਈ ਬਲੈਸਿੰਗ ਲੈਣ ਆਏ ਸੀ ਉਸਤਾਦ ਜੀ ਤੋਂ, ਉੱਥੇ ਸਿੱਧੂ ਬਾਈ ਵੀ ਮੌਜੂਦ ਸੀਗਾ, ਪਰ ਸਾਡਾ ਧਿਆਨ ਨਾ ਨਿੰਜੇ ਬਾਈ ਵੱਲ ਵੱਧ ਸੀਗਾ, ਵੀ ਪਤਾ ਨਹੀਂ ਸੀਗਾ ਵੀ ਬਾਈ ਸਿੱਧੂ ਨੇ ਗਾਣਾ ਦਿੱਤਾ ਆ ਜਾਂ ਕਿੱਦਾਂ, ਵੀ ਆਉਣ ਵਾਲੇ ਟਾਈਮ 'ਚ ਕੀ ਨਾਮ ਹੋ ਜੂ ਬਾਈ ਦਾ।
ਹੂੰ।
ਅਸੀਂ ਬਾਈ ਨੂੰ ਨਹੀਂ ਮਿਲੇ ਉਦੋਂ ਅਤੇ ਨਿੰਜੇ ਨੂੰ ਮਿਲੇ ਸੀਗੇ।
ਹੂੰ।
ਇੱਕ ਉਹ ਸੀਨ ਸੀਗਾ। ਉਸ ਤੋਂ ਇਲਾਵਾ ਲੁਧਿਆਣੇ ਆਏ ਸੀਗੇ ਬਾਈ, ਸ਼ੋਅ ਕਰਨ ਆਏ ਸੀਗੇ, ਉਦੋਂ ਵੀ ਰਸ਼ ਇੰਨਾ ਸੀਗਾ, ਕਰਾਊਡ ਬਹੁਤ ਜ਼ਿਆਦਾ ਸੀਗਾ ਵੀ ਉਦੋਂ ਵੀ ਨਹੀਂ ਮਿਲ ਪਾਏ।
ਹੂੰ।
ਸੋ ਦੋ ਵਾਰੀ ਬਾਈ ਅੱਖਾਂ ਦੇ ਸਾਹਮਣੇ ਤਾਂ ਸੀਗੇ, ਬਟ ਮਿਲੇ ਨਹੀਂ ਅਸੀਂ। ਸੋ ਇਹ ਹਾਂਜੀ, ਇਹਦਾ ਰਿਗਰੈਟ ਹਮੇਸ਼ਾ ਰਹੂਗਾ ਸਾਰੀ ਜ਼ਿੰਦਗੀ।
ਇਸ ਚੀਜ਼ ਦਾ ਅਫਸੋਸ ਮਤਲਬ ਜ਼ਿੰਦਗੀ ਭਰ ਰਹੂਗਾ। ਤੇ ਜਦੋਂ ਮਤਲਬ ਸਿੰਗਿੰਗ ਕਰਦੇ ਹੋ, ਲਿਖਦੇ ਹੋ, ਕਿਹੜੀ ਮਤਲਬ ਕਿ ਉਮਰ ਤੋਂ ਤੁਸੀਂ ਲਿਖਣਾ ਸਟਾਰਟ ਕਰਤਾ ਸੀ?
ਇਹ ਮੈਡਮ ਮੈਂ 20 ਸਾਲਾਂ ਦਾ ਸੀਗਾ ਉਦੋਂ ਤੋਂ, ਮਤਲਬ 5-7 ਸਾਲ ਹੋ ਗਏ ਉਦੋਂ ਤੋਂ ਮੈਂ ਲਿਖਦਾ ਹਾਂ।
ਹੂੰ।
ਵੀ ਹੁਣ ਕੋਸ਼ਿਸ਼ ਕਰਦੇ ਹਾਂ, ਹੌਲੀ ਹੌਲੀ ਇੰਪਰੂਵਮੈਂਟ ਹੁੰਦੀ ਰਹਿੰਦੀ ਆ। ਵੀ ਪਹਿਲਾਂ ਤੁਹਾਨੂੰ ਪਤਾ ਜਦ ਬੰਦਾ ਨਵਾਂ ਕੋਈ ਵੀ ਕੰਮ ਸ਼ੁਰੂ ਕਰਦਾ, ਉਹਦਾ ਲੈਵਲ ਕੁਛ ਹੋਰ ਹੁੰਦਾ ਆ, ਵੀ ਜਦ ਹੁਣ ਲਿਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਵਧੀਆ।
ਬਿਲਕੁਲ।
ਸੋ 5-7 ਸਾਲ ਹੋ ਗਏ ਆ, ਹੁਣ ਇੰਪਰੂਵਮੈਂਟ ਕਰੀ ਜਾਂਦੇ ਹੌਲੀ ਹੌਲੀ।
ਜੀ, ਤੇ ਤੁਸੀਂ ਵੀ ਮਤਲਬ ਕਿ ਸਿੱਖਿਆ ਹੈ ਜਾਂ ਫਿਰ ਤੁਹਾਨੂੰ ਗੋਡ ਗਿਫਟ ਹੈ?
ਨਹੀਂ ਮੈਡਮ, ਮੈਂ ਸਿੱਖਿਆ ਨਹੀਂ, ਕਿਉਂਕਿ ਕੁਛ ਕੁ ਰੁਝਾਨ ਉੱਦਾਂ ਦਾ ਸੀਗਾ, ਫੈਮਿਲੀ ਬੈਕਗਰਾਊਂਡ ਉੱਦਾਂ ਦਾ ਸੀਗਾ ਵੀ ਇਸ ਚੀਜ਼ ਵੱਲ ਨਹੀਂ, ਵੀ ਕੰਮਕਾਰ ਛੱਡ ਕੇ ਇਸ ਚੀਜ਼ ਵੱਲ ਨਹੀਂ ਹੋ ਸਕਦੇ ਸੀਗੇ।
ਹੂੰ।
ਸੋ ਇਹ ਸ਼ੁਰੂ ਤੋਂ ਹੀ ਸੀਗਾ ਗਾਉਣ ਦਾ ਸ਼ੌਂਕ, ਵੀ ਗਾਉਂਦੇ ਰਹੀਦਾ ਹੈ ਨਾ ਹੁਣ ਵੀ, ਅਤੇ ਉਹਦੇ ਨਾਲ ਹੀ ਕੋਸ਼ਿਸ਼ ਕਰਦੇ ਹਾਂ ਵੀ ਇੰਪਰੂਵਮੈਂਟ ਹੌਲੀ ਹੌਲੀ ਹੋਈ ਜਾਂਦੀ ਆ, ਬਟ ਸਿੱਖਿਆ ਨਹੀਂ ਮੈਂ ਕਿਤੋਂ।
ਸਿੱਖਿਆ ਨਹੀਂ।
ਨਹੀਂ ਮੈਮ।
ਅੱਛਾ, ਘਰ ਦੇ ਕਿੰਨੇ ਕੁ ਜ਼ਿਆਦਾ ਸਪੋਰਟ ਕਰਦੇ ਨੇ?
ਘਰ ਦੇ ਬਹੁਤ ਜ਼ਿਆਦਾ ਕਰਦੇ ਆ। ਮੈਂ ਕਹਿੰਦਾ ਵੀ ਸ਼ਾਇਦ ਹਲੇ ਮੈਂ ਉਹਨਾਂ ਦੀ ਸਪੋਰਟ ਦੇ ਹਿਸਾਬ ਨਾਲ ਘੱਟ ਅਚੀਵ ਕਰਦਾ ਪਿਆ, ਬਟ ਜੇ ਹੋਰ ਕੋਈ ਹੋਵੇ ਜਿਹਨੂੰ ਇੰਨੀ ਸਪੋਰਟ ਮਿਲੇ, ਉਹ ਕੁਛ ਵੀ ਕਰ ਸਕਦਾ ਹੈ। ਕਿਉਂਕਿ ਮੇਰੀ ਮਦਰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਮੇਰੇ ਫਾਦਰ ਨੇ ਉਹ ਸਪੋਰਟ ਕਰਦੇ ਆ, ਬਟ ਉਹ ਸ਼ੋਅ ਨਹੀਂ ਕਰਦੇ। ਉਹ ਕਹਿੰਦੇ ਠੀਕ ਆ, ਤੂੰ ਕਰੀ ਚੱਲ ਹੈ ਨਾ ਜਿੱਦਾਂ ਕਰਦਾ, ਬਟ ਜਦ ਚੀਜ਼ ਆਉਂਦੀ ਹੈ, ਜਿੱਦਾਂ ਲੇਟੈਸਟ ਮੇਰਾ ਟਰੈਕ ਆਇਆ ਸੀਗਾ, ਉਹਨਾਂ ਨੇ ਬਹੁਤ ਵਾਰ ਸੁਣਿਆ।
ਹੂੰ। ਕਿਹੜਾ ਆਇਆ ਸੀਗਾ?
ਮੇਰਾ ਬਾਜ ਆਇਆ ਸੀਗਾ, ਨਾਰਥਵੁੱਡ ਫਿਲਮ ਉਹਨਾਂ ਦੇ ਚੈਨਲ ਤੋਂ ਆਇਆ ਸੀਗਾ, ਅਤੇ ਉਹਨਾਂ ਨੇ ਬਹੁਤ ਵਾਰ ਸੁਣਿਆ।
ਜੀ। ਹੂੰ।
ਜਿੱਦਾਂ ਮੇਰੀ ਨਿੱਕੀ ਭੈਣ ਦੱਸਦੀ ਹੁੰਦੀ ਆ ਵੀ ਜਦ ਨਹੀਂ ਹੁੰਦਾ ਮੈਂ ਘਰੇ, ਕਈ ਵਾਰੀ ਸੁਣਦੇ ਹੁੰਦੇ ਆ ਲਾ ਕੇ YouTube 'ਤੇ ਹੈ ਨਾ।
ਹੂੰ।
ਬਟ ਸਪੋਰਟ ਪੂਰੀ ਆ ਮੈਨੂੰ ਫੈਮਿਲੀ ਵੱਲੋਂ।
ਸੁਣਾਓਗੇ ਫਿਰ ਜਿਹੜਾ ਤੁਹਾਡਾ ਬਾਤ ਸੁਣਦੇ?
ਹਾਂਜੀ ਮੈਡਮ, ਜ਼ਰੂਰ।
ਜੀ।
ਇੱਦਾਂ ਹੋ ਛੱਡਤਾ ਮੈਂ ਕਿਹੜਾ ਜਿਹਨੂੰ ਮੂੰਹ ਕਦੇ ਲਾਇਆ ਨਹੀਂ, ਕਿਹੜਾ ਵੈਲੀਆਂ ਦਾ ਬਾਪ ਜਿਹਨੂੰ ਹੱਥ ਅਸੀਂ ਪਾਇਆ ਨਹੀਂ। ਜਿੱਥੇ ਹੁੰਦਾ ਦਿਸੇ ਧੱਕਾ ਉਸੇ ਥਾਂ ਤੇ ਖੜਦਾ, ਵੇਖਿਆ ਨਹੀਂ ਮੂਹਰੇ ਬੰਦਾ ਆਪਣਾ ਪਰਾਇਆ ਨਹੀਂ। ਚੱਲੇ ਆ ਚੱਲੇ ਆ ਚੱਲੇ ਚੱਲੇ ਆ ਕੁੜੇ, ਚੱਲੇ ਜਦੋਂ ਇੱਕ ਪਾਸੇ ਚੱਲੇ ਆ ਕੁੜੇ। ਇਹ thank you.
ਕਿਆ ਬਾਤ ਹੈ, ਕਿਆ ਬਾਤ। ਅੱਛਾ, ਕਦੇ ਇੱਦਾਂ ਹੋਇਆ ਹੈ ਕਿ ਤੁਸੀਂ ਆਪਣਾ Song ਲੈ ਕੇ ਕਿਸੇ singer ਕੋਲ ਗਏ ਹੋਵੇ, ਪਰ ਉੱਥੇ ਪੈਸੇ ਦੀ ਡਿਮਾਂਡ ਰੱਖੀ ਗਈ ਹੋਵੇ?
ਨਹੀਂ ਮੈਡਮ, ਮੈਂ ਐਂ ਹੀ ਬੋਲਾਂ, ਮੈਂ ਅੱਜ ਤੱਕ ਅਪਰੋਚ ਨਹੀਂ, ਹਾਂ ਮੈਸੇਜ ਜ਼ਰੂਰ ਕੀਤੇ ਆ, ਮੈਂ ਵੋਕਲ ਸੈਂਡ ਕੀਤੀ ਆ ਵੀ ਬਾਈ, ਬਥੇਰੇ ਸਿੰਗਰਾਂ ਨੂੰ ਕੀਤੀ ਆ ਵੀ ਬਾਈ, ਕਿਉਂਕਿ ਲਿਖਣ ਵਾਲਾ ਬੰਦਾ ਹੁੰਦਾ ਨਾ, ਉਹ ਜਦ ਗਾਣਾ ਲਿਖਦਾ ਉਹ ਥੋਟ ਆਉਂਦਾ ਵੀ ਇਹ ਮੈਂ ਇਸ ਬੰਦੇ ਦੀ ਵੋਕਲ 'ਤੇ ਹੋਊਗਾ ਗਾਣਾ ਬਹੁਤ ਵਧੀਆ ਲੱਗੂ। ਸੋ ਮੈਂ ਕਈ ਵਾਰ ਬਥੇਰੇ ਸਿੰਗਰਾਂ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਰਿਪਲਾਈ ਨਹੀਂ ਆਇਆ।
ਹੂੰ।
ਉਹ ਫਿਜ਼ੀਕਲੀ ਮੈਂ ਫੇਸ ਟੂ ਫੇਸ ਕਦੇ ਨਹੀਂ ਕਿਸੇ ਕੋਲੇ ਗਿਆ।
ਹਾਂਜੀ।
ਅੱਛਾ, ਜਿਵੇਂ ਬਹੁਤ ਉਮੀਦਾਂ ਨਾਲ ਹਰ ਕੋਈ ਮੈਸੇਜ ਕਰਦਾ ਸੀ ਵੀ ਮੈਸੇਜ ਕਰਦੇ ਆ ਕਿਸੇ ਦੇ ਇੰਟਰਵਿਊ ਲਈ, ਬਹੁਤ ਉਮੀਦਾਂ ਨਾਲ ਕਰਦੇ ਆ, ਬਟ ਜਦੋਂ ਰਿਪਲਾਈ ਨਹੀਂ ਆਉਂਦਾ ਜਾਂ ਫਿਰ ਬੰਦਾ ਸਾਹਮਣੇ ਨਾ ਕਰ ਦਿੰਦਾ, ਕਿੱਦਾਂ ਦਾ ਫੀਲ ਹੁੰਦਾ ਹੈ?
ਹਾਂਜੀ। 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 ਇਹ ਹੋਰਾਂ ਦਾ ਤਾਂ ਨਹੀਂ ਪਤਾ ਮੈਡਮ, ਬਟ ਮੇਰੇ ਲਈ ਇਹ ਨਾ ਇੱਕ ਬੂਸਟਰ ਦੇ ਵਾਂਗ ਕੰਮ ਕਰਦਾ ਆ ਵੀ ਮੈਨੂੰ ਇਹ ਹੁੰਦਾ ਵੀ ਨਹੀਂ ਰਿਪਲਾਈ ਆਇਆ ਕੋਈ ਗੱਲ ਨਹੀਂ, ਹੋ ਸਕਦਾ ਮੇਰੇ ਕੰਟੈਂਟ 'ਚ ਕਮੀ ਹੋਵੇ ਜਾਂ ਅਗਲਾ ਬਿਜ਼ੀ ਹੋਵੇ, ਬਟ ਮੈਂ ਜਦੋਂ ਮਿਲਾਂ ਕਦੇ ਕੁਛ ਅਚੀਵ ਕਰਕੇ ਅਤੇ ਅਗਲਾ ਉਸ ਚੀਜ਼ ਨੂੰ ਗੌਰ ਕਰੇ ਵੀ ਹਾਂ ਇਸ ਬੰਦੇ ਨੇ ਕਦੇ ਮੈਸੇਜ ਕੀਤਾ ਸੀਗਾ ਸਾਨੂੰ ਵੀ ਆਪਣਾ ਕੰਟੈਂਟ ਸ਼ੇਅਰ ਕੀਤਾ ਸੀਗਾ, ਇਹ ਜਿਹੜੀ ਚੀਜ਼ 2-4 ਸਾਲ ਬਾਅਦ ਰਿਲੀਜ਼ ਹੋਈ ਆ, ਇਹ ਮੇਰੇ ਕੋਲੇ 2 ਸਾਲ ਪਹਿਲਾਂ ਭੇਜੀ ਸੀਗੀ ਇਸ ਬੰਦੇ ਨੇ, ਬਟ ਉਦੋਂ ਅਸੀਂ ਨਹੀਂ ਰਿਪਲਾਈ ਕੀਤਾ।
ਹੂੰ ਹੂੰ
ਸੋ ਇਹ ਮੇਰੇ ਲਈ ਪੋਜ਼ੀਟਿਵ ਹੁੰਦਾ ਇੱਕ।
ਅੱਛਾ, ਕਹਿੰਦੇ ਗਾਣਾ ਲਿਖਣਾ ਬਹੁਤ ਔਖਾ ਆ ਕਿਉਂਕਿ ਹਰ ਇੱਕ ਲਾਈਨ ਜੋੜਨੀ ਪੈਂਦੀ ਹੈ, ਹਰ ਇੱਕ ਦਾ ਤੁਕ ਬਣਾਉਣਾ ਪੈਂਦਾ ਹੈ।
ਹਾਂਜੀ। ਹਾਂਜੀ।
ਚਲੋ ਗਾਉਣਾ ਫਿਰ ਵੀ ਇੱਕ ਤਰੀਕੇ ਨਾਲ ਸੌਖਾ ਕਿਉਂਕਿ ਉਹ ਸਾਡੀ ਜ਼ੁਬਾਨ ਤੇ ਰੱਟਿਆ ਹੋ ਜਾਂਦਾ, ਆਪਾਂ ਲਿਖਦੇ।
ਹਾਂਜੀ। ਹਾਂਜੀ।
ਪਰ ਜਦੋਂ ਗਾਣੇ ਦੀ ਸ਼ੂਟਿੰਗ ਹੁੰਦੀ ਹੈ, ਉਹਦੇ ਬਹੁਤ ਜ਼ਿਆਦਾ ਪੈਸਾ ਲੱਗਦਾ, 1.5-2 ਲੱਖ ਰੁਪਏ ਇੱਕ Song ਤੇ ਲੱਗ ਜਾਂਦਾ ਨਾਰਮਲੀ।
ਹਾਂਜੀ। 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 ਹਾਂਜੀ।
ਤੇ ਤੁਹਾਨੂੰ ਕਦੇ ਮਤਲਬ ਕਿ ਤੁਹਾਡਾ ਰਿਕਾਰਡ ਹੋਇਆ Song ਹੋਵੇ, ਤੁਸੀਂ ਰਿਕਾਰਡ ਕਰ ਲਿਆ ਹੋਵੇ, ਸਾਰਾ ਕੁਝ ਹੋ ਗਿਆ, ਸਿਰਫ ਇੱਕ ਸ਼ੂਟਿੰਗ ਲਈ ਪੈਸੇ ਦੀ ਕਦੇ ਕੋਈ ਘਾਟ ਹੋਈ ਹੋਵੇ ਜਾਂ ਫਿਰ ਕੁਝ ਇੱਦਾਂ ਦੀ ਚੀਜ਼ ਦੇਖਣ ਨੂੰ ਮਿਲੀ ਹੋਵੇ?
ਹਾਂਜੀ। ਹਾਂਜੀ ਮੈਡਮ, ਇਹ ਮੇਰੇ ਨਾਲ ਨਹੀਂ, ਜਿਹੜਾ ਬੰਦਾ ਵੀ ਲਿਖਦਾ ਗਾਉਂਦਾ ਹਰੇਕ ਨਾਲ ਹੀ ਹੁੰਦਾ ਆ, ਕਿਉਂਕਿ ਜਦੋਂ ਬੰਦਾ ਇੱਕ ਸ਼ੁਰੂ ਕਰਦਾ ਇੱਕ ਕੰਟੈਂਟ ਕੋਈ ਵੀ ਹੋਵੇ, ਉਹ ਬਹੁਤ ਉਮੀਦਾਂ ਲਾਉਂਦਾ ਆ ਵੀ ਇਹਦੀ ਸ਼ੂਟਿੰਗ ਇੱਦਾਂ ਹੋਊਗੀ, ਹੈ ਨਾ, ਇੱਦਾਂ ਕਰਾਂਗੇ, ਬਟ ਪੈਸੇ ਵਜੋਂ ਹੁਣ ਹਰੇਕ ਆਰਟਿਸਟ ਹੁੰਦਾ ਆ ਜਿਹੜਾ ਸਟਾਰਟਿੰਗ ਲੈਵਲ 'ਚ ਹੁੰਦਾ ਆ, ਉਹ ਸ਼ੁਰੂ ਤਾਂ ਕਰ ਲੈਂਦਾ, ਉਹਦੀ ਪਹੁੰਚ ਜ਼ਿਆਦਾ ਤੋਂ ਜ਼ਿਆਦਾ ਲੱਗਦੀ ਆ ਵੀ ਇੱਕ ਟਰੈਕ ਤਿਆਰ ਕਰਾ ਲੈਂਦਾ MP3, ਬਟ ਉਹਦੀ ਜਦ ਵੀਡੀਓ ਦੀ ਗੱਲ ਆਉਂਦੀ ਆ, ਉਹਦਾ ਬਜਟ ਬਹੁਤ ਹਾਈ ਹੋ ਜਾਂਦਾ ਹੈ, ਹੈ ਨਾ।
ਹੂੰ
ਫਿਰ ਬੰਦਾ ਸੋਚਾਂ 'ਚ ਪੈ ਜਾਂਦਾ।
ਹੂੰ
ਬਥੇਰੇ ਲੋਕ ਹੁੰਦੇ ਆ ਜਿਨ੍ਹਾਂ ਦੇ ਗਾਣੇ ਬਹੁਤ ਪੁਰਾਣੇ, ਉਹਨਾਂ ਤੱਕ ਹੀ ਸੀਮਿਤ ਰਹਿ ਜਾਂਦੇ ਆ, ਉਹ ਨਹੀਂ ਰਿਲੀਜ਼ ਕਰ ਪਾਉਂਦੇ, ਜਾਂ ਕਈਆਂ ਨੂੰ ਹੁੰਦਾ ਵੀ ਕਰਾਂਗੇ ਤਾਂ ਵਧੀਆ ਕਰਾਂਗੇ, ਨਹੀਂ ਨਹੀਂ ਕਰਾਂਗੇ। ਸੋ ਮੇਰੇ ਨਾਲ ਵੀ ਹੁੰਦਾ ਆ, ਹੁਣ ਵੀ ਜਿੱਦਾਂ ਅਪਕਮਿੰਗ ਟਰੈਕ ਹੋ ਰਹੇ ਆ ਮੇਰੇ ਰੈਡੀ, ਉਹਨਾਂ ਦੀ ਆਡੀਓ ਤਾਂ ਹੋ ਰਹੀ ਆ, ਪਰ ਵੀਡੀਓ ਦਾ ਨਹੀਂ ਸੋਚਿਆ ਵੀ ਕਿੱਦਾਂ ਹੋਊਗਾ ਕਿੱਦਾਂ ਨਹੀਂ।
ਹੂੰ
ਸੋ ਹੁੰਦਾ ਇਹ ਚੀਜ਼ ਹਰੇਕ ਨਾਲ ਹੀ ਹੁੰਦੀ ਆ ਵੀ ਸੋਚਣਾ ਬਹੁਤ ਪੈਂਦਾ ਵੀਡੀਓ ਦੇ ਟਾਈਮ। ਇਹ ਗਾਣਾ ਮੈਂ ਜਿਹੜਾ ਹੁਣ ਕੀਤਾ ਸੀਗਾ, ਉਹਦੀ ਬਾਬੇ ਦੀ ਕਿਰਪਾ ਹੋਈ, ਉਹ ਵੀਡੀਓ ਮੈਨੂੰ ਸਪੋਂਸਰ ਹੀ ਸੀਗੀ ਫੁੱਲ, ਹੈ ਨਾ। ਸੋ ਇਹ ਵੀਡੀਓ ਹੋ ਗਈ, ਹੁਣ ਅਗਲਿਆਂ ਦਾ ਨਹੀਂ ਪਤਾ, ਕਿਉਂਕਿ ਫੈਮਿਲੀ ਵਜੋਂ ਇੰਨੇ ਹੈ ਨਹੀਂ ਗੇ ਵੀ ਵੀਡੀਓ 'ਚ ਵੀ ਪੈਸਾ ਲਾ ਸਕੀਏ।
ਹੂੰ ਹੂੰ ਅੱਛਾ, ਕੋਈ ਡੀਮੋਟੀਵੇਟ ਕਰਦਾ ਹੈ ਕਿ ਗਾਣੇ ਦੇ ਵਿੱਚ ਕੀ ਰੱਖਿਆ ਆ, ਕੋਈ ਫਿਊਚਰ ਨਹੀਂ, ਕੋਈ ਇੱਦਾਂ ਦੇ ਕਮੈਂਟ ਮਿਲਦੇ ਨੇ?
ਸੋ ਹੁੰਦਾ ਇਹ ਮੈਡਮ ਇਹ ਗੱਲ। ਇਹ ਮਿਲੇ ਸੀ ਮੈਡਮ, ਜਦੋਂ ਪਹਿਲਾ ਗਾਣਾ ਕੀਤਾ ਸੀ ਮੈਂ 2019 'ਚ, ਉਦੋਂ ਮਿਲੇ ਸੀਗੇ ਮੈਨੂੰ ਇਹ ਕਮੈਂਟ। ਅਤੇ ਮੈਨੂੰ ਨਾ ਜ਼ਿਆਦਾ ਤੱਕ ਜ਼ਿਆਦਾ ਜਿਹੜੇ ਮੈਂ ਕਮੈਂਟ ਦਿਲ 'ਤੇ ਲਾਉਂਦਾ ਆਪਣੇ ਬੰਦਿਆਂ ਦੇ ਹੁੰਦੇ ਆ। ਮੈਨੂੰ ਇਹ ਹੁੰਦਾ ਵੀ ਜਿਹੜਾ ਆਪਣਾ ਉਹ ਸਹੀ ਦੱਸੂਗਾ, ਚੰਗਾ ਹੋਊਗਾ ਤਾਂ ਵੀ, ਮਾੜਾ ਹੋਊਗਾ ਤਾਂ ਵੀ। ਜਿਹੜਾ ਮੇਰਾ ਪਹਿਲਾ ਟਰੈਕ ਆਇਆ ਸੀਗਾ, ਉਹਦਾ ਕਾਫੀ ਕਮੈਂਟ ਮੈਨੂੰ ਜਿਹੜਾ ਆਪਣੇ ਭਰਾਵਾਂ ਨੇ ਮੇਰਿਆਂ ਨੇ ਕਰੇ ਸੀਗੇ ਵੀ ਇਹ ਕੰਟੈਂਟ ਵੀਕ ਆ, ਵੀ ਤੂੰ ਇੱਦਾਂ ਦਾ ਨਾ ਕਰੀਂ ਅੱਗੇ ਤੋਂ, ਹੈ ਨਾ, ਵੀ ਜ਼ਿਆਦਾ ਜਚਿਆ ਨਹੀਂ, ਕਿਉਂਕਿ ਰੋਮਾਂਟਿਕ ਸੈਡ ਸੀਗਾ ਉਹ ਗਾਣਾ।
ਬਿਲਕੁਲ। ਹੂੰ ਹੂੰ
ਮੈਨੂੰ ਜ਼ਿਆਦਾਤਰ ਉੱਦਾਂ ਅਗਰੈਸਿਵ Song ਪਸੰਦ ਆ, ਜਿੱਦਾਂ ਦੇ ਹੁੰਦੇ ਆ, ਜਿੱਦਾਂ ਸਿੱਧੂ ਬਾਈ ਲਿਖਦਾ ਸੀਗਾ, ਉਹਦੇ 'ਚ ਮੈਨੂੰ ਕਮੈਂਟ ਆਏ ਸੀ।
ਹੂੰ
ਅਦਰਵਾਈਜ਼ ਉੱਦਾਂ ਨਹੀਂ ਮੈਂ ਕਿਸੇ ਦੇ ਬੋਦਰ ਨਹੀਂ ਕਰਦਾ ਕੋਈ ਕਿੱਦਾਂ ਕਰਦਾ ਆ।
ਕੋਈ ਕਿੱਦਾਂ ਕਰਦਾ, ਮਤਲਬ ਫਰਕ ਨਹੀਂ ਪੈਂਦਾ।
ਹਾਂਜੀ। ਫਰਕ ਪੈਂਦਾ ਮੈਨੂੰ ਆਪਣਿਆਂ ਦੇ ਕਮੈਂਟ ਤੋਂ ਪੈਂਦਾ ਆ, ਕਿਉਂਕਿ ਮੈਨੂੰ ਪਤਾ ਉਹਨਾਂ ਦੇ ਕਮੈਂਟ ਸਹੀ ਆ।
ਹਾਂ।
ਜੇ ਮਾੜਾ ਹੋਊਗਾ, ਕਈ ਵਾਰ ਹੁੰਦਾ ਮੈਂ ਲਿਖਣੀ ਚੀਜ਼ ਸ਼ੁਰੂ ਕਰਦਾ, ਮੈਂ ਉਹਨਾਂ ਨੂੰ ਪਹਿਲਾਂ ਸੁਣਾਉਂਦਾ ਵੀ ਇਹ ਕੰਟੈਂਟ ਕਿੱਦਾਂ ਅੱਗੇ ਲਿਖੀਏ ਕਿ ਨਾ ਲਿਖੀਏ।
ਹੂੰ ਹੂੰ
ਉਹਨਾਂ ਦਾ ਪਹਿਲਾਂ ਮੈਨੂੰ ਕਮੈਂਟ ਆ ਜਾਂਦਾ ਵੀ ਹਾਂ ਵਧੀਆ ਚੀਜ਼ ਆ, ਤੂੰ ਲਿਖ। ਫਿਰ ਮੈਨੂੰ ਉਹਦੀ ਪਰਵਾਹ ਨਹੀਂ ਹੁੰਦੀ ਉਹ ਚੀਜ਼ ਚੱਲੇ ਜਾਂ ਨਾ ਚੱਲੇ। ਬਟ ਜੇ ਮਾੜੀ ਹੁੰਦੀ ਆ, ਫਿਰ ਮੈਂ ਉੱਥੇ ਹੀ ਰੋਕ ਦਿੰਦਾ, ਫਿਰ ਨਹੀਂ ਮੈਂ ਲਿਖਦਾ।
ਅੱਛਾ, ਇੱਕ ਗਾਣੇ ਨੂੰ ਲਿਖਣ ਦੇ ਟਾਈਮ ਕਿੰਨਾ ਟਾਈਮ ਲੱਗਦਾ ਲਿਖਣ ਨੂੰ?
ਟਾਈਮ ਤਾਂ ਮੈਡਮ ਇਹ ਆਪਣੇ 'ਤੇ ਹੁੰਦਾ, ਕਈ ਵਾਰ ਫੀਲਿੰਗਸ ਹੁੰਦੀਆਂ ਨੇ, ਹੈ ਨਾ, ਜੇ ਲਿਖਣ 'ਤੇ ਆ ਕੇ ਇੱਕ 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 ਦਿਨ 'ਚ ਤਿੰਨ ਤਿੰਨ ਗਾਣੇ ਵੀ ਲਿਖ ਹੋ ਜਾਂਦੇ ਆ, ਚਾਰ ਚਾਰ ਵੀ ਲਿਖ ਹੋ ਜਾਂਦੇ ਆ। ਬਟ ਜੇ ਕੋਈ ਚੀਜ਼ ਸਟੱਕ ਕਰ ਗਈ ਦਿਮਾਗ 'ਚ ਵੀ ਨਹੀਂ, ਵੀ ਪ੍ਰੈਸ਼ਰ ਪੈ ਰਿਹਾ ਉਹ ਚੀਜ਼ 'ਚ, ਉਹ ਨਹੀਂ ਬਣਦੀ, ਉਹ ਫਿਰ ਦੋ ਦੋ ਮਹੀਨੇ ਵੀ ਨਹੀਂ ਕੰਪਲੀਟ ਹੁੰਦਾ ਗਾਣਾ, ਕਈ ਵਾਰੀ ਐਂ ਵੀ ਹੋ ਜਾਂਦਾ ਆ। ਹਾਂਜੀ।
ਅੱਛਾ, ਸਭ ਤੋਂ ਜ਼ਿਆਦਾ ਬੈਡ ਕਮੈਂਟਿੰਗ ਕਿਹੜੀ ਸੀਗੀ ਜੋ ਸਭ ਤੋਂ ਜ਼ਿਆਦਾ ਹਰਟ ਕੀਤੀ ਹੈ?
ਅੱਜ ਤੱਕ ਬਾਬੇ ਦੀ ਕਿਰਪਾ ਨਾਲ ਮੈਡਮ ਇੱਦਾਂ ਦਾ ਮੈਨੂੰ ਕੋਈ ਕਮੈਂਟ ਨਹੀਂ ਹੋਇਆ ਵੀ ਜਿਹੜਾ ਮੈਨੂੰ ਇੱਕ ਵੀ ਹਮੇਸ਼ਾ ਯਾਦ ਰਹੇ ਵੀ ਇਹ ਚੀਜ਼ ਨੋਰਮਲੀ ਸੀਗੇ ਵੀ ਹਾਂ ਇਹ ਚੀਜ਼ ਕਰਨੀ ਚਾਹੀਦੀ ਸੀ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਇਹ ਕਮੀ ਪੇਸ਼ੀ ਸੀ।
ਹੂੰ
ਉਹਨਾਂ ਨੂੰ ਆਪਾਂ ਵੀ ਵਧੀਆ ਸਮਝਦੇ ਹਾਂ ਵੀ ਜੇ ਕੋਈ ਕਮੈਂਟ ਬੈਡ ਆ ਰਿਹਾ ਵਾ, ਕੋਈ ਬੈਡ ਤਾਂ ਉਹੀ ਹੁੰਦਾ ਵਾ ਬੰਦਾ ਜਦ ਕੋਈ ਅਬਿਊਜ਼ ਕਰੇ, ਹੈ ਨਾ, ਜਾਂ ਕਿੱਦਾਂ, ਉਹ ਚੀਜ਼ ਬੰਦੇ ਨੂੰ ਹਿੱਟ ਕਰਦੀ ਆ।
ਹੂੰ
ਬਟ ਆਪਣੇ ਨਾਲ ਅੱਜ ਤੱਕ ਉੱਦਾਂ ਦਾ ਕੁਛ ਨਹੀਂ ਹੋਇਆ।
ਅੱਛਾ, ਸਿੱਧੂ ਮੂਸੇਵਾਲੇ ਤੋਂ ਇਲਾਵਾ ਹੋਰ ਕਿਹਨੂੰ ਫੋਲੋ ਕਰਦੇ ਹੋ?
ਮੈਂ ਬਈ ਤਰਸੇਮ ਜੱਸੜ ਨੂੰ ਸੁਣਦਾ ਹਾਂ, ਬਾਈ ਕਰਨ ਔਜਲੇ ਨੂੰ ਵੀ ਸੁਣਦਾ ਹਾਂ।
ਹੂੰ
ਹੁਣ ਕਈ ਲੋਕ ਉਹਨਾਂ ਦੀ ਕੰਟਰੋਵਰਸੀ ਕਰਦੇ ਰਹਿੰਦੇ ਆ, ਬਟ ਇੱਕ ਜਿਹੜਾ ਬੰਦਾ ਦੋਨਾਂ ਨੂੰ ਸੁਣਦਾ ਆ ਜਾਂ ਦੋਨਾਂ ਨੂੰ ਫੋਲੋ ਕਰਦਾ, ਉਹ ਤੋਂ ਪੁੱਛੋ, ਦੋਨੋਂ ਸਾਡੇ ਲਈ ਵੀ ਘੈਂਟ ਨੇ ਵੀ, ਹੈ ਨਾ।
ਹੂੰ ਹੂੰ ਹੂੰ
ਔਜਲਾ ਵੀ ਵਧੀਆ ਲਿਖਦਾ ਆ, ਵਧੀਆ ਗਾਉਂਦਾ ਆ। ਆਪਾਂ ਇਹ ਨਹੀਂ ਵੀ ਜੇ ਇੱਕ ਬੰਦੇ ਨੂੰ ਫੋਲੋ ਕਰਦੇ ਆ ਬਹੁਤ ਜ਼ਿਆਦਾ, ਦੂਜੇ ਨੂੰ ਊਂ ਕਹੀ ਜਾਈਏ ਵੀ ਇੱਦਾਂ ਹੀ ਆ। ਸੋ ਮੈਂ ਸੁਣਦਾ ਸਾਰਿਆਂ ਨੂੰ ਸੁਣਦਾ, ਮੈਂ ਸਾਰਿਆਂ ਨੂੰ ਫੋਲੋ ਕਰਦਾ, ਬਟ ਜਿਹੜੀ ਸਿੱਧੂ ਬਾਈ ਦੀ ਜਗ੍ਹਾ ਉਹ ਫਿਰ ਬਾਈ ਦੀ ਹੋਈ ਆ।
ਮਤਲਬ ਉਹਨਾਂ ਦੀ ਥਾਂ ਨਹੀਂ ਕੋਈ ਲੈ ਸਕਦਾ।
ਨਹੀਂ, ਉਹ ਨਹੀਂ ਲੈ ਸਕਦਾ ਕੋਈ।
ਅੱਛਾ, ਕਦੇ ਸੋਚਿਆ ਹੈ ਕਿ ਲਾਈਫ ਦੇ ਵਿੱਚ ਜੇ ਕਦੇ ਵੀ ਕੋਈ ਵੀ ਅਚੀਵਮੈਂਟ ਮਿਲੀ ਜਾਂ ਕੋਈ ਵੀ ਅੱਗੇ ਲਾਈਫ ਦੇ ਵਿੱਚ ਅੱਗੇ ਵਧਣ ਦਾ ਹਿੱਸਾ ਜਿਹੜਾ ਟਾਈਮ ਮਿਲਿਆ, ਤੇ ਕਿਹਦੇ ਨਾਲ ਸਿੰਗਿੰਗ ਜਿਹੜੀ ਹੈ ਕਰਨੀ, ਕਿਹਦੇ ਨਾਲ ਸਟੇਜ ਸ਼ੋਅ ਕਰੋਗੇ?
ਇਹ ਤਾਂ ਮੈਡਮ ਮੈਂ ਕਦੇ ਵੀ ਮੈਂ ਇੰਨਾ ਜ਼ਿਆਦਾ ਫਿਊਚਰ ਸੋਚ ਕੇ ਨਹੀਂ ਚੱਲਦਾ ਹੁੰਦਾ ਵੀ ਇਹ ਆ ਜਿਸ ਅਚੀਵ ਜੇ ਜੋ ਅਚੀਵ ਕਰੂੰਗਾ, ਜਿਸ ਲੈਵਲ 'ਤੇ ਹੋਊਂਗਾ, ਬਾਬੇ ਨੇ ਜਿਸ ਲੈਵਲ 'ਤੇ ਰੱਖਿਆ, ਫਿਰ ਉਦੋਂ ਦੇਖਾਂਗੇ ਵਾਈਬ ਕਿਹਦੇ ਨਾਲ ਮਿਲਦੀ ਆ, ਹੈ ਨਾ, ਜਾਂ ਕਿਸ ਮੁਕਾਮ 'ਤੇ ਪਹੁੰਚ ਗਏ ਹਾਂ, ਫਿਰ ਉਹਨਾਂ ਨਾਲ ਕਰਾਂਗੇ। ਇੱਦਾਂ ਮੈਂ ਕੋਈ ਨਹੀਂ ਸੋਚਿਆ ਹੋਇਆ ਵੀ ਇਹਨਾਂ ਨਾਲ ਕਰਾਂਗੇ ਜਾਂ ਕਿੱਦਾਂ। ਬਟ ਹਾਂ, ਮੈਂ ਜਿੱਦਾਂ ਹੁਣ ਲੇਟੈਸਟ ਮੈਂ ਕੁਲਬੀਰ ਝਿੰਜਰ ਬਾਈ ਦਾ ਸ਼ੋਅ ਦੇਖਿਆ ਸੀ, ਲਾਈਵ ਸ਼ੋਅ, ਉੱਥੇ ਮੈਨੂੰ ਬਹੁਤ ਵਾਈਬ ਸੀਗੀ ਵੀ ਮੈਂ ਵੀ ਬਾਈ ਦੇ ਨਾਲ ਜਾਵਾਂ ਅਤੇ ਗਾਵਾਂ ਕੁਛ।
ਬਿਲਕੁਲ। ਅੱਛਾ, ਕਦੇ ਤੁਸੀਂ ਲਾਈਵ ਸ਼ੋਅ ਕੀਤਾ, ਸਟੇਜ ਸ਼ੋਅ ਕੀਤਾ?
ਹਾਂਜੀ। ਹਾਂਜੀ ਮੈਡਮ, ਮੈਂ ਕੀਤਾ ਆ। ਮੈਂ ਜਿੱਦਾਂ ਉੱਦਾਂ ਵੱਡੇ ਲੈਵਲ 'ਤੇ ਨਹੀਂ, ਆਪਣੇ ਜਿੱਦਾਂ ਕਾਲਜ 'ਤੇ ਕਰਿਆ ਮੈਂ, ਮੈਨੂੰ ਜਿਹੜਾ ਮਤਲਬ ਵੱਡੇ ਲੈਵਲ 'ਤੇ, ਮੇਰੇ ਵੱਲੋਂ ਵੱਡੇ ਲੈਵਲ 'ਤੇ ਸੀਗਾ ਵੀ ਕਾਲਜ 'ਚ ਮੈਂ ਕਰਿਆ ਸੀਗਾ ਅਤੇ ਪਰਫੋਰਮ ਕਰਿਆ ਸੀ ਮੈਂ ਉਦੋਂ, ਬਹੁਤ ਵਧੀਆ ਮੈਨੂੰ ਰਿਸਪੋਂਸ ਮਿਲਿਆ ਸੀਗਾ, ਬਹੁਤ ਵਧੀਆ।
ਹੂੰ ਹੂੰ ਹੂੰ
ਮਤਲਬ ਟੀਚਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਵਧੀਆ। ਬਾਕੀ ਊਂ ਨਹੀਂ ਮੈਂ ਕਦੇ ਹਾਲੇ ਤੱਕ ਮੌਕਾ ਮਿਲਿਆ ਨਹੀਂ ਗਾ।
ਜੀ, ਅੱਜ ਤੱਕ ਲਾਈਫ ਤੋਂ ਸਿੰਗਿੰਗ ਨੂੰ ਲੈ ਕੇ, ਕਰੀਅਰ ਨੂੰ ਲੈ ਕੇ ਕੀ ਕੁਝ ਸਿੱਖ ਲਿਆ?
ਇਹੀ ਸਿੱਖਿਆ ਮੈਡਮ ਵੀ ਅੱਜ ਕੱਲ੍ਹ ਜਿੱਦਾਂ ਟਾਈਮ ਹੋ ਗਿਆ ਵੀ ਹਰੇਕ ਬੰਦਾ, ਬਹੁਤ ਬੰਦੇ ਲਿਖਦੇ ਆ, ਹੈ ਨਾ, ਬਹੁਤ ਵਧੀਆ ਵਧੀਆ ਲਿਖਦੇ ਆ। ਆਪਾਂ ਨੂੰ ਕਿਸੇ ਦੇ ਪਿੱਛੇ ਪਿੱਛੇ ਨਹੀਂ ਭੱਜਣਾ ਚਾਹੀਦਾ ਵੀ ਬਾਈ ਮੈਂ ਲਿਖਦਾ ਆ ਜਾਂ ਮੈਂ ਗਾਉਂਦਾ ਆ।
ਹੂੰ
ਨਾ, ਤੁਸੀਂ ਆਪਣੀ ਜਿਹੜੀ ਚੀਜ਼ ਆ ਉਹ ਕਰੋ, ਆਪਣੇ ਵੱਲੋਂ ਬੈਸਟ ਦਿਓ। ਜੇ ਲਿਖਦੇ ਹੋ ਉਹ 'ਚ ਵਧੀਆ ਲਿਖੋ, ਹੈ ਨਾ, ਮਾੜਾ ਜਾਂ ਨਾ ਲਿਖੋ ਅੱਗੇ, ਨਾ ਉਹਨੂੰ ਕੰਟੀਨਿਊ ਕਰੋ, ਪਰ ਜਿੰਨਾ ਕਰੋ ਵਧੀਆ ਕਰੋ, ਕਿਸੇ ਦੇ ਪਿੱਛੇ ਨਹੀਂ ਜਾਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਜੇ ਤੁਸੀਂ ਵਧੀਆ ਚੀਜ਼ ਕਿਸੇ ਨੂੰ ਡਿਲੀਵਰ ਕਰਦੇ ਹੋ, ਉਹ ਫਿਰ ਆਪੇ ਤੁਹਾਨੂੰ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚਾ ਦੂ।
ਹੂੰ ਹੂੰ
ਕਹਿਣ ਦਾ ਮਤਲਬ ਇਹ ਆ ਵੀ ਕਿਸੇ ਦੇ ਮਗਰ ਨਹੀਂ ਫਿਰਨਾ ਚਾਹੀਦਾ ਆ, ਕਿਉਂਕਿ ਅੱਜ ਕੱਲ੍ਹ ਨਾ ਕਿਸੇ ਕੋਲ ਟਾਈਮ ਆ ਅਤੇ ਦੂਜੀ ਗੱਲ ਆ ਬਜਟ ਦੀ ਵੀ ਆ, ਹੈ ਨਾ।
ਬਿਲਕੁਲ। ਹੂੰ
ਜੇ ਆਪਾਂ ਕਿਸੇ ਨੂੰ ਕਹਿੰਦੇ ਵੀ ਬਾਈ ਮੈਂ ਲਿਖਦਾ ਆ, ਗਾਉਂਦਾ ਆ, ਬੇਸ਼ੱਕ ਅਗਲੇ ਨੂੰ ਵੀ ਚੀਜ਼ ਵਧੀਆ ਲੱਗੇ, ਪਰ ਹੋ ਸਕਦਾ ਉਹਨਾਂ ਕੋਲੇ ਹੋਰ ਕੰਟੈਂਟ ਪਿਆ ਹੋਵੇ ਬਥੇਰਾ।
ਬਿਲਕੁਲ।
ਹਾਂ, ਜਿੱਦਾਂ ਹੁਣ ਮੈਂ ਬਾਈ ਗੁਲਾਬ ਸਿੱਧੂ ਨੂੰ ਮਿਲਿਆ ਸੀਗਾ ਅਤੇ ਮੇਰਾ ਉਹਨਾਂ ਨਾਲ ਮਿਲਾਪ ਹੋਇਆ ਅਤੇ ਸ਼ਾਇਦ ਉਹਨਾਂ ਨੂੰ ਨਾ ਯਾਦ ਹੋਵੇ ਕਿਉਂਕਿ ਬਹੁਤ ਛੋਟੀ ਮੀਟਿੰਗ ਸੀ।
ਹੂੰ।
ਹੁਣ ਜੇ ਮੇਰੇ ਲਈ ਉਹ ਵੱਡੀ ਮੀਟਿੰਗ ਸੀਗੀ ਕਿਉਂਕਿ ਮੇਰੇ ਵੱਡਾ ਨਾਮ ਸੀਗਾ ਬਾਈ, ਅਤੇ ਮੈਂ ਮਿਲਿਆ, ਮੈਂ ਉਹਨਾਂ ਨਾਲ ਉੱਦਾਂ ਹਾਲ ਚਾਲ ਪੁੱਛੇ, ਮੈਂ ਉਹਨਾਂ ਨੂੰ ਨਹੀਂ ਸ਼ੇਅਰ ਕੀਤੀ ਬਾਈ ਮੈਂ ਇੱਦਾਂ ਲਿਖਦਾ ਲੁਖਦਾ ਨਾ, ਬਹੁਤ ਵੱਡੀ ਗੱਲ ਨਹੀਂ ਕੀਤੀ, ਬਟ ਇੱਕ ਛੋਟੀ ਉਹਨਾਂ ਨੂੰ ਮੈਂ ਗੱਲ ਕਰੀ, ਮੈਂ ਕਿਹਾ ਬਾਈ ਵਧੀਆ ਕਰਦੇ ਹੋ, ਵੀ ਮੈਂ ਕਿਹਾ ਮੈਂ ਵੀ ਲਿਖਦਾ ਹਾਂ, ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਜੇ ਕਦੇ ਮੌਕਾ ਮਿਲਿਆ।
ਬਿਲਕੁਲ।
ਕਹਿੰਦੇ ਹਾਂ ਬਾਈ ਜ਼ਰੂਰ, ਕਹਿੰਦੇ ਬਟ ਹਲੇ ਨਾ ਮੇਰੇ ਟਰੈਕ ਬਹੁਤ ਪਏ ਆ ਵੇਟਿੰਗ ਲਿਸਟ 'ਚ।
ਹੂੰ।
ਹੁਣ ਇਹ ਵੀ ਗੱਲ ਹੋ ਗਈ 2-3 ਸਾਲ ਪਹਿਲਾਂ ਦੀ।
ਹੂੰ।
ਉਹ ਚੀਜ਼ ਮੈਨੂੰ ਵਧੀਆ ਲੱਗੀ ਬਾਈ ਦੀ, ਵੀ ਬਾਈ ਨੇ ਮਾੜਾ ਨਹੀਂ ਕਿਹਾ ਵੀ ਹਾਂ ਵਧੀਆ ਲਿਖਦੇ ਆ ਬਾਈ ਲਿਖ, ਵੀ ਕਦੇ ਹੋਇਆ ਮਿਲਾਂਗੇ ਜ਼ਰੂਰ।
ਹੂੰ। ਹੂੰ।
ਸੋ ਇਹ ਸੀਗਾ ਮੈਨੂੰ ਵੀ ਹਾਂ ਬਾਈ ਮਿਲਿਆ ਅਤੇ ਉਹਨਾਂ ਨੂੰ ਮੈਂ ਗੱਲ ਸ਼ੇਅਰ ਕੀਤੀ, ਉਹਨਾਂ ਨੇ ਉਸ ਦਾ ਜਵਾਬ ਵਧੀਆ ਢੰਗ ਨਾਲ ਦਿੱਤਾ।
ਹੂੰ।
ਸੋ ਇਹੀ ਮੀਟਿੰਗ ਸੀਗੀ ਬਾਈ ਨਾਲ।
ਕਿਆ ਬਾਤ ਹੈ! ਲਾਈਫ ਦੇ ਵਿੱਚ ਇੰਨੀ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੇ ਆਪਣੇ ਆਪ ਨੂੰ ਦੇਖਣਾ ਚਾਹੁੰਦੇ ਹੋ?
ਜਿੱਦਾਂ ਨਾ ਹਰੇਕ ਬੰਦੇ ਦਾ ਹੁੰਦਾ ਇਹ ਡਰੀਮ ਹੁੰਦਾ ਆ ਵੀ ਮੈਂ ਜਿੱਦਾਂ ਜੇ ਮੈਂ ਲੁਧਿਆਣੇ ਸ਼ਹਿਰ ਤੋਂ ਆ, ਜੇ ਬਹੁਤ ਵੱਡੀ ਪਛਾਣ ਨਹੀਂ, ਘੱਟੋ ਘੱਟ ਆਪਣੇ ਲੁਧਿਆਣੇ ਪੰਜਾਬ 'ਚ ਤਾਂ ਨਾਮ ਹੋਵੇ ਬੰਦੇ ਦਾ, ਵੀ ਜੇ ਆਏ ਸੀਗੇ ਕੁਛ ਕਰਕੇ ਗਏ ਆ, ਹੈ ਨਾ।
ਹੂੰ।
ਸੋ ਇਹੀ ਆ ਵੀ ਜੇ ਮਿਹਨਤ ਕਰਦੇ ਆ, ਜੇ ਵਧੀਆ ਲਿਖਦੇ ਗਾਉਂਦੇ ਆ, ਹੈ ਨਾ, ਅਤੇ ਜੇ ਵਧੀਆ ਲੋਕਾਂ ਨੂੰ ਵਧੀਆ ਲੱਗਦਾ ਤਾਂ ਇੰਨਾ ਕੁ ਨਾਮ ਹੋ ਜੇ ਵੀ ਮਾਪਿਆਂ ਨੂੰ ਮਾਣ ਹੋਵੇ ਜੇ ਇਹਨੂੰ ਸਪੋਰਟ ਕੀਤੀ ਸੀ ਅਸੀਂ। ਅਤੇ ਉਹ ਕਿਉਂਕਿ ਤੁਹਾਨੂੰ ਪਤਾ ਹਰੇਕ ਮਾਪੇ ਸਪੋਰਟ ਪਹਿਲ ਉਹਨਾਂ ਦੀ ਇਹ ਹੁੰਦੀ ਆ ਵੀ ਜੇ ਸਾਡਾ ਬੱਚਾ ਕਿਸੇ ਲਾਈਨ 'ਤੇ ਜਾ ਰਿਹਾ ਉਹਨੂੰ ਸਪੋਰਟ ਕਰੀਏ, ਵੀ ਉਹ ਸਿਰਫ ਆਪਣੀ ਖੁਸ਼ੀ ਲਈ, ਬੱਚਿਆਂ ਦੀ ਖੁਸ਼ੀ ਲਈ ਹੁੰਦਾ ਆ, ਵੀ ਤੁਹਾਨੂੰ ਮਾੜਾ ਨਾ ਮਹਿਸੂਸ ਹੋਵੇ ਵੀ।
ਬਿਲਕੁਲ। ਹੂੰ। ਹੂੰ।
ਬਟ ਜਦ ਆਪਾਂ ਉਹਨਾਂ ਨੂੰ ਉਸ ਚੀਜ਼ ਦਾ ਪੇ ਬੈਕ ਕਰਦੇ ਹਾਂ, ਆਪਾਂ ਨਾਮ ਬਣਾਉਂਦੇ ਹਾਂ, ਫਿਰ ਉਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਹਾਂ ਜੇ ਅਸੀਂ ਇਹਨੂੰ ਸਪੋਰਟ ਕੀਤੀ, ਇਹਨੇ ਕੁਛ ਅਚੀਵ ਕੀਤਾ। ਬਸ ਇਹੀ ਚਾਹੁੰਦੇ ਹਾਂ ਵੀ ਕਦੇ ਉਹਨਾਂ ਨੂੰ ਵੀ ਮਾਣ ਹੋਵੇ ਸਾਡੇ 'ਤੇ।
ਕਿਆ ਬਾਤ ਹੈ!
ਹਾਂਜੀ
ਮਤਲਬ ਮੈਂ ਕਹਿੰਦੀ ਹਾਂ, ਹਰ ਇੱਕ ਬੱਚੇ ਦਾ ਹੀ ਜੇ ਇੱਕ ਵਾਰ ਇਹੀ ਸੁਪਨਾ ਹੋਵੇ ਨਾ, ਤਾਂ ਮੈਨੂੰ ਲੱਗਦਾ ਨਹੀਂ ਕਿ ਦੁਨੀਆ ਦੇ ਵਿੱਚ ਕੋਈ ਵੀ ਕੋਈ ਗਲਤ ਕੰਮ ਕਰੇ।
ਹਾਂਜੀ
ਤੇ ਸਰ, ਜਾਂਦੇ ਜਾਂਦੇ ਕੋਈ ਦੋ ਲਾਈਨਾਂ।
ਹਾਂਜੀ ਮੈਡਮ, ਮੈਂ ਅਪਕਮਿੰਗ Song ready ਹੋ ਰਿਹਾ, ਉਹਦੀ ਸੁਣਾ ਦਿੰਦਾ ਤੁਹਾਨੂੰ।
ਜੀ।
ਹੋ ਖੜਦੇ ਆ ਨਾਲ ਜਿਹੜੇ ਖੜੇ ਰਹਿਣਗੇ, ਜੜ ਤੇ ਮੈਂ ਕੋਕੇ ਜਿੱਥੇ ਜੜੇ ਰਹਿਣਗੇ। ਦੁੱਕੀ ਦਿਆਂ ਬੰਦਿਆਂ ਨਾਲ ਵੈਰ ਨਹੀਂ ਪਾਉਣਾ ਕਦੇ, ਦੁੱਕੀ ਦਿਆਂ ਬੰਦਿਆਂ ਨਾਲ ਵੈਰ ਨਹੀਂ ਪਾਉਣਾ। ਵੈਲੀ ਚੋਟੀ ਦੇ ਜਿਨ੍ਹਾਂ ਨਾਲ ਸਦਾ ਅੜੀ ਰੱਖਦਾ, ਤੇਰੇ ਸ਼ਹਿਰ ਦੀ ਮੰਡੀਰ ਅੱਖ ਨੀਵੀਂ ਰੱਖਦੀ, ਜਦੋਂ ਤੂੰ ਰਕਾਨੇ ਮੁੱਛ ਖੜੀ ਰੱਖਦਾ। ਤੇਰੇ ਸ਼ਹਿਰ ਦੀ ਮੰਡੀਰ ਅੱਖ ਨੀਵੀਂ ਰੱਖਦੀ, ਜਦੋਂ ਤੂੰ ਰਕਾਨੇ ਮੁੱਛ ਖੜੀ ਰੱਖਦਾ।
ਕਿਆ ਬਾਤ ਹੈ, ਕਿਆ ਬਾਤ ਹੈ!
ਹਾਂਜੀ,
ਸੋ ਗੱਲ ਕਰਕੇ ਤੁਹਾਡੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਿਆ।
ਮੈਨੂੰ ਵਧੀਆ ਲੱਗਿਆ।
ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਡਮ ਮੇਰਾ ਇਹੀ ਆ ਵੀ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਅੱਜ ਕੱਲ੍ਹ ਬਹੁਤ ਮੁੰਡੇ ਲਿਖਦੇ ਗਾਉਂਦੇ ਆ, ਹਨਾ, ਵੀ ਕੰਟੀਨਿਊ ਰੱਖੋ ਆਪਣੇ ਆਪ ਨੂੰ ਜਿੱਥੇ ਤੱਕ ਹੁੰਦਾ ਆ, ਕਿਉਂਕਿ ਹਰੇਕ ਦੀ ਕਬੀਲਦਾਰੀ ਇੱਕ ਹੁੰਦਾ ਆਪਣਾ ਸਿਸਟਮ, ਪਰ ਜਿੱਥੇ ਤੱਕ ਪੋਸੀਬਲ ਹੁੰਦਾ ਆ ਵੀ ਇਸ ਚੀਜ਼ ਨੂੰ ਕੰਟੀਨਿਊ ਰੱਖੋ।
ਹੂੰ।
ਵੀ ਜਿਹੜਾ ਬੰਦਾ ਲਿਖਦਾ ਇਹ ਨਾ ਸੋਚੋ ਵੀ ਕਿਸੇ ਤੋਂ ਤੱਕ ਪਹੁੰਚੂ ਮੇਰੀ ਗੱਲ ਜਾਂ ਨਹੀਂ, ਬਟ ਸਟਿਲ ਆਪਣੇ ਆਪ ਨੂੰ ਬੰਦੇ ਨੂੰ ਹੋਣਾ ਚਾਹੀਦਾ ਵੀ ਯਾਰ ਜੇ ਮੈਂ ਲਿਖਦਾ ਵਧੀਆ ਲਿਖਿਆ, ਹਨਾ, ਮੈਂ ਲਿਖਦਾ ਰਵਾਂ, ਉਹ ਚੀਜ਼ ਨੂੰ ਕੰਟੀਨਿਊ ਰੱਖਣਾ ਚਾਹੀਦਾ ਆ।
ਹੂੰ। ਅੱਛਾ, ਮੇਰਾ ਇੱਕ ਸਵਾਲ ਹੋਰ, ਕਦੇ ਇੱਦਾਂ ਹੋਇਆ ਕਿ ਪੂਰੀ ਤਿਆਰੀ ਹੋ ਗਈ ਹੈ ਲੇਕਿਨ ਪੈਸਿਆਂ ਨੂੰ ਲੈ ਕੇ ਥੋੜੀ ਪ੍ਰੋਬਲਮ ਕ੍ਰੀਏਟ ਹੋ ਗਈ ਹੋਵੇ?
ਹਾਂਜੀ ਮੈਡਮ, ਹੋਇਆ ਵਾ ਐਂ। ਜਿੱਦਾਂ ਹੁਣ ਵੀ ਆ ਮੇਰੇ ਅਪਕਮਿੰਗ ਟਰੈਕ ਹੈਗੇ, ਇਹਨਾਂ ਦਾ ਬਜਟ ਜੇ ਇਹਨਾਂ ਨੂੰ ਹੋਰ ਵਧੀਆ ਤਰੀਕੇ ਨਾਲ ਮੈਨੂੰ ਪਤਾ ਹੈ ਵੀ ਹੋਣ ਜਾਂ ਵਧੀਆ ਲੈਵਲ 'ਤੇ ਹੋਣ ਅਤੇ ਵਧੀਆ ਹੋ ਸਕਦੇ ਆ, ਪਰ ਨਹੀਂ ਵੀ ਪੋਸੀਬਲ ਨਹੀਂ ਹੁੰਦਾ ਹਰੇਕ ਬੰਦੇ ਲਈ। ਜਿੱਦਾਂ ਹੁਣ ਹਾਲ ਦੀ ਘੜੀ ਮੇਰੇ ਲਈ ਇਹ ਆ ਵੀ ਸਿਰਫ ਮੈਂ MP3 ਕਰਾ ਰਿਹਾ ਇਹਦਾ, ਹੈ ਨਾ, ਆਡੀਓ ਕਰਾ ਰਿਹਾ, ਵੀਡੀਓ ਦਾ ਨਹੀਂ ਪਤਾ ਮੈਨੂੰ ਵੀ ਕਿੱਦਾਂ ਹੋਊਗਾ, ਵੀ because just budget ਕਰਕੇ ਆ, ਹੈ ਨਾ।
ਹੂੰ।
ਸੋ ਹੁੰਦਾ ਆ, ਇਹ ਹਰੇਕ ਨਾਲ ਹੀ ਹੁੰਦਾ ਆ।
ਹੁੰਦਾ ਹੈ।
ਹਾਂਜੀ।
ਤੇ ਸੋ ਇਹਨਾਂ ਨਾਲ ਤੁਹਾਡੇ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਗਾਇਕੀ ਦੀ ਆਪਾਂ ਗੱਲ ਕਰੀਏ, ਬਹੁਤ ਸੋਹਣੀ ਤੁਹਾਡੀ ਆਵਾਜ਼ ਹੈ।
Thank you.
Sidhu Moose ਵਾਲਿਆਂ ਨਾਲ ਕਿਤੇ ਨਾ ਕਿਤੇ ਮੈਚ ਜ਼ਰੂਰ ਕਰਦੇ ਹੋ, ਕਿਉਂਕਿ ਤੁਸੀਂ ਵੀ ਉਸੇ ਹੁੱਕ ਨਾਲ ਗਾਉਂਦੇ ਹੋ ਜਿਸ ਵੇ ਨਾਲ ਉਹ ਗਾਉਂਦੇ ਸੀਗੇ। ਤੁਹਾਨੂੰ ਇਹਨਾਂ ਦੀ ਆਵਾਜ਼ ਕਿੱਦਾਂ ਦੀ ਲੱਗੀ ਹੈ, ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.